ਅਸੀਂ ਗੱਲ ਕਰਾਂਗੇ NFO ਦੀ। NFO ਮਤਲਬ new fund offer. Mutual fund ਦੇ ਅੰਦਰ ਵੀ ਜਦ ਕੋਈ ਨਵਾਂ ਚੀਜ਼ ਆਉਂਦਾ ਸੀ, ਉਹਨਾਂ ਨੂੰ IPO ਹੀ ਕਿਹਾ ਜਾਂਦਾ ਸੀ, ਪਰ ਸੈਬੀ ਨੇ ਇਹ ਰਿਅਲਾਈਜ਼ ਕੀਤਾ ਕਿ ਦੋਨਾਂ ਦਾ ਮਤਲਬ ਵੱਖਰਾ ਹੈ। ਉਸ ਕਰਕੇ ਉਹਨਾਂ ਨੇ IPO shares ਲਈ ਕਰਤਾ ਔਰ NFO mutual funds ਲਈ ਕਰਤਾ। ਜਿਵੇਂ ਕਿ ਕੰਪਨੀ ਪੈਸਾ ਰੇਸ ਕਰਦੀ IPO ਦੇ ਥਰੂ, ਮਿਊਚੁਅਲ ਫੰਡ ਰੇਸ ਕਰਦਾ NFO ਦੇ ਥਰੂ। ਉਹ ਇਕੁਇਟੀ ਦੇ ਅੰਦਰ ਜਾ ਸਕਦਾ ਹੈ, ਯਾਨੀ ਕਿ ਸਟਾਕ ਮਾਰਕੀਟ, ਉਹ ਡੈਟ ਦੇ ਅੰਦਰ ਜਾ ਸਕਦਾ ਹੈ। ਡਿਫਰੈਂਟ ਰੀਜ਼ਨ ਹੋ ਸਕਦੇ ਨੇ ਕਿ ਤੁਹਾਡਾ ਪੈਸਾ ਕਿੱਥੇ ਜਾ ਰਿਹਾ ਹੈ। ਇਨਫੈਕਟ ਇੰਟਰਨੈਸ਼ਨਲ ਸਟਾਕਸ ਦੇ ਅੰਦਰ ਵੀ ਜਾ ਸਕਦਾ। ਇਹ ਜਿਹੜਾ ਤੁਹਾਡਾ ਸ਼ੇਅਰ ਦਾ ਰੇਟ ਹੈ, ਇਹ ਕੰਪਨੀ ਦੀ ਪਰਫਾਰਮੈਂਸ ਦੇ ਹਿਸਾਬ ਨਾਲ ਉੱਤੇ ਥੱਲੇ ਹੋਏਗਾ, ਜਦਕਿ ਜਿਹੜਾ ਮਿਊਚੁਅਲ ਫੰਡ ਦਾ NAV ਉੱਤੇ ਥੱਲੇ ਹੋਏਗਾ ਪੂਰੇ ਪੋਰਟਫੋਲੀਓ ਦਾ।
ਕਿੱਥੇ ਲਾਵਾਂ ਪੈਸਾ? Presented by SBI Mutual Fund, a partner for life.
ਸਵਾਗਤ ਹੈ PTC news ਦੇ ਸਾਰੇ ਦਰਸ਼ਕਾਂ ਦਾ। ਮੇਰਾ ਨਾਮ ਭਵਮੀ ਟਾਈਗਰ ਚੰਡੋਕ ਹੈ ਔਰ ਅਸੀਂ ਆਪਣੀ ਖਾਸ ਪੇਸ਼ਕਸ਼ ਨੂੰ ਜਾਰੀ ਰੱਖ ਰਹੇ ਹਾਂ, SBI mutual fund presents ਕਿੱਥੇ ਲਾਵਾਂ ਪੈਸਾ। ਇਸ ਐਪੀਸੋਡ ਦੇ ਵਿੱਚ ਅਸੀਂ ਗੱਲ ਕਰਾਂਗੇ NFO ਦੀ। NFO ਮਤਲਬ ਨਿਊ ਫੰਡ ਆਫਰ। ਇਹਦਾ ਮਤਲਬ ਮਿਊਚੁਅਲ ਫੰਡ ਦੇ ਅੰਦਰ ਜਦ ਕੋਈ ਨਵਾਂ ਮਿਊਚੁਅਲ ਫੰਡ ਆਂਦਾ ਹੈ, ਉਹਦਾ ਕੀ ਮਤਲਬ ਹੈ, ਕੀ ਪ੍ਰੋਸੈਸ ਹੈ। ਤੁਸੀਂ ਸਾਡੇ ਕੱਲ ਵਾਲੇ ਐਪੀਸੋਡ 'ਚ ਦੇਖਿਆ, ਪ੍ਰੀਵੀਅਸ ਐਪੀਸੋਡ ਦੇ ਵਿੱਚ ਅਸੀਂ ਗੱਲ ਕੀਤੀ ਸੀ IPO ਦੀ। IPO ਜਨਾਬ ਕੰਪਨੀ ਦੀ ਹੁੰਦੀ ਹੈ, NFO ਯਾਨੀ ਕਿ ਫੰਡ, ਯਾਨੀ ਕਿ new fund offer mutual fund ਦਾ ਹੁੰਦਾ ਹੈ। ਅਸੀਂ ਐਂਡ ਦੇ ਵਿੱਚ ਇਹ ਦੋਨਾਂ ਦਾ ਫਰਕ ਵੀ ਦੱਸਾਂਗੇ ਕਿ ਫਰਕ ਕੀ ਹੁੰਦਾ ਔਰ ਤੁਹਾਨੂੰ ਕਿੱਦਾਂ ਪਤਾ ਹੋਣਾ ਚਾਹੀਦਾ ਕੀ ਇਹਦਾ ਮਤਲਬ ਹੈ। ਮਿਊਚੁਅਲ ਫੰਡ ਜਦੋਂ ਵੀ ਕੋਈ ਪੈਸਾ ਲੋਕਾਂ ਤੋਂ ਲੈਂਦਾ ਹੈ, ਉਹਨੂੰ ਅਸੀਂ NFO ਕਹਿੰਦੇ ਆ ਔਰ ਇੱਕ ਪਾਰਟਿਕੂਲਰ ਫੇਸ ਵੈਲਿਊ, ਜਿਵੇਂ ਤੁਸੀਂ ਦੇਖਿਆ ਹੋਣਾ ਸ਼ੇਅਰ ਦੀ ਫੇਸ ਵੈਲਿਊ ਦੀ ਮੈਂ ਗੱਲ ਕੀਤੀ ਸੀ, ਮਿਊਚੁਅਲ ਫੰਡ ਦੀ ਵੀ ਇੱਕ ਫੇਸ ਵੈਲਿਊ ਹੁੰਦੀ ਹੈ। ਸਮਝੋ 10 ਰੁਪਏ ਉਹਦੇ ਤੇ ਲੈਂਦਾ ਹੈ ਔਰ ਜਿਹਦਾ ਸ਼ੇਅਰਾਂ ਦਾ ਰੇਟ ਹੁੰਦਾ ਹੈ, ਮਿਊਚੁਅਲ ਫੰਡ ਦੇ ਅੰਦਰ NAV ਹੁੰਦੀ ਹੈ, ਜਿਹਨੂੰ ਕਹਿੰਦੇ ਨੈਟ ਐਸੈਟ ਵੈਲਿਊ। ਇਹਦਾ ਮਤਲਬ ਕੀ ਹੈ, ਤੁਹਾਡੇ ਉੱਤੇ ਕੀ ਇੰਪੈਕਟ ਆਉਂਦਾ ਹੈ ਔਰ ਜਿਹੜਾ ਇਹ ਪੈਸਾ ਇਕੱਠਾ ਹੁੰਦਾ ਹੈ ਮਿਊਚੁਅਲ ਫੰਡ ਦਾ, ਉਹ ਭਾਵੇਂ ਇਕੁਇਟੀ ਸ਼ੇਅਰਾਂ ਜਾਵੇ, ਭਾਵੇਂ ਡੈਟ ਯਾਨੀ ਕਿ ਬੌਂਡਸ ਲੈਣ ਲਈ ਜਾਂ ਕੰਪਨੀ ਦੀ ਕੋਈ ਫਿਕਸਡ ਇਨਸਟਰੂਮੈਂਟ ਲੈਣ ਲਈ ਜਾਂਦਾ ਹੈ ਜਾਂ ਥੀਮੈਟਿਕ ਫੰਡਸ ਦੇ ਅੰਦਰ ਜਾਂਦਾ ਹੈ ਜਾਂ ਹਾਈਬ੍ਰਿਡ ਜਾਂਦਾ ਹੈ, ਆਰਬਿਟਰਾਜ ਦੇ ਅੰਦਰ ਜਾਂਦਾ ਹੈ, ਡੈਰੀਵੇਟਿਵ, ਇਹ ਸਾਰੀਆਂ ਚੀਜ਼ਾਂ ਜਿਹੜੀ ਹੈ ਅਸੀਂ ਤੁਹਾਨੂੰ ਸਮਝਾਵਾਂਗੇ ਔਰ ਸਰਲ ਭਾਸ਼ਾ ਰੱਖਾਂਗੇ। ਇਹ ਸਾਡਾ ਸਭ ਤੋਂ ਪਹਿਲਾ ਅਸੂਲ ਹੈ।
ਪਰ ਮੇਰੀ ਹਮੇਸ਼ਾ ਇੱਕ ਦਰਖਾਸਤ ਰਹੇਗੀ ਆਪਣੇ ਵਿਊਅਰਸ ਨੂੰ, ਜਿਹੜੇ ਸਾਡੇ ਪੁਰਾਣੇ ਐਪੀਸੋਡਸ ਨੇ, ਉਹਦੇ ਅੰਦਰ ਅਸੀਂ ਕਈ ਟੌਪਿਕਸ ਨੂੰ ਡਿਟੇਲ ਦੇ ਵਿੱਚ ਡਿਸਕਸ਼ਨ ਕੀਤੀ ਹੈ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਸੀਂ ਉਹ ਐਪੀਸੋਡਸ ਪੁਰਾਣੇ ਵੇਖੋਗੇ ਤਾਂ ਤੁਹਾਨੂੰ ਜਿਹੜੇ ਅੱਜ ਦਾ ਐਪੀਸੋਡ ਹੈ ਔਰ ਜਿਹੜੇ ਫਿਊਚਰ ਐਪੀਸੋਡਸ ਹੈ, ਉਹਦੇ ਅੰਦਰ ਤੁਹਾਨੂੰ ਕਈ ਚੀਜ਼ਾਂ ਲਿੰਕ ਦਿਖਣਗੀਆਂ, ਤੁਹਾਨੂੰ ਸਮਝਣ 'ਚ ਵੀ ਆਸਾਨੀ ਹੋਏਗੀ ਔਰ ਤੁਸੀਂ ਉਹਦਾ ਯੂਸੇਜ ਵੀ ਬੈਟਰ ਕਰ ਸਕਦੇ ਹੋ। ਤੁਸੀਂ ਵੇਖਿਆ ਹੋਣਾ, ਅਸੀਂ ਪੁਰਾਣੇ ਐਪੀਸੋਡ ਦੇ ਵਿੱਚ ਸਮੇਂ ਦੇ ਹਿਸਾਬ ਨਾਲ ਵੀ ਕਈ ਚੀਜ਼ਾਂ ਸਮਝਾਈਆਂ। ਜਦ ਸਾਨੂੰ ਲੱਗਿਆ ਕਿ ਜੀ ਗੋਲਡ ਬਹੁਤ ਸਪੀਡ ਨਾਲ ਵਧ ਰਿਹਾ ਹੈ, ਤਾਂ ਉਹਦੇ ਉੱਤੇ ਅਸੀਂ ਦੋ ਐਪੀਸੋਡਸ ਕਵਰ ਕੀਤੇ ਕਿ ਗੋਲਡ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ ਹੈ, ਗੋਲਡ ਦਾ ਪ੍ਰੈਜ਼ੈਂਟ ਟ੍ਰੈਂਡ ਕੀ ਦਿਖ ਰਿਹਾ ਹੈ, ਜਦਕਿ ਕੋਈ ਵੀ ਪ੍ਰਿਡਿਕਟ ਨਹੀਂ ਕਰ ਸਕਦਾ। ਇੱਕ ਅਸੀਂ ਤੁਹਾਨੂੰ ਐਨਾਲਿਸਿਸ ਪੇਸ਼ ਕੀਤਾ ਸੀ ਤਾਂ ਕਿ ਡਿਸੀਜਨ ਤੁਸੀਂ ਖੁਦ ਲੈ ਸਕੋ। ਉਹਦੇ ਇਲਾਵਾ ਜਿਵੇਂ ਹੁਣ ਇਨਕਮ ਟੈਕਸ ਰਿਟਰਨ ਦਾ ਸੀਜ਼ਨ ਚੱਲ ਰਿਹਾ, 15 ਸੈਪਟੈਂਬਰ, ਇਹ ਮੈਂ ਆਪਣੇ ਵਿਊਅਰਸ ਨੂੰ ਦੱਸਣਾ ਚਾਹਾਂਗਾ, ਲਾਸਟ ਡੇਟ ਹੈ ਇੰਡੀਵਿਜੂਅਲ ਦੀ ਇਨਕਮ ਟੈਕਸ ਰਿਟਰਨ ਦੀ ਭਰਨ ਦੀ ਡੇਟ। ਮੇਰੀ ਦਰਖਾਸਤ ਹੈ ਸਾਰੇ ਵਿਊਅਰਸ ਨੂੰ ਕਿ ਪਲੀਜ਼ ਇਸ ਡੇਟ ਤੋਂ ਪਹਿਲਾਂ ਆਪਣਾ individual income tax returns please file ਕਰ ਦਿਓ। ਆਪਣੇ ਆਪ ਕਰ ਸਕਦੇ ਹੋ ਤੇ ਬਹੁਤ ਚੰਗੀ ਗੱਲ ਹੈ। ਤੁਹਾਡੇ ਕੋਲ ਕੋਈ ਚਾਰਟਰਡ ਅਕਾਊਂਟੈਂਟ ਹੈ ਜਾਂ ਇਨਕਮ ਟੈਕਸ ਕੰਸਲਟੈਂਟ ਹੈ, ਉਹਨਾਂ ਨੂੰ ਵੀ ਤੁਸੀਂ ਇੰਗੇਜ ਕਰ ਸਕਦੇ ਹੋ। ਔਰ ਬੇਸਿਕ ਚੀਜ਼ਾਂ ਇਨਕਮ ਟੈਕਸ ਰਿਟਰਨ ਦੀ ਸਮਝਣ ਲਈ ਅਸੀਂ ਪਹਿਲਾਂ ਇੱਕ ਐਪੀਸੋਡ ਇੱਕ ਸੀਏ ਸਾਹਿਬ ਨਾਲ ਕਰ ਚੁੱਕੇ ਹਾਂ, ਜਿਹਦੇ ਅੰਦਰ ਅਸੀਂ ਆਪਣਾ ਡਿਟੇਲ ਦੇ ਵਿੱਚ ਗੱਲ ਕਰ ਚੁੱਕੇ ਹਾਂ। ਬਟ ਅਗੇਨ ਅਸੀਂ ਇਹੀ ਸਲਾਹ ਦਵਾਂਗੇ, ਤੁਸੀਂ ਆਪਣੇ ਫਾਈਨਲ ਇਨਕਮ ਟੈਕਸ ਕੰਸਲਟੈਂਟ ਜਾਂ ਸੀਏ ਦੇ ਨਾਲ ਹੀ ਜਾ ਕੇ ਇਹਨੂੰ ਕਲੋਜ਼ ਕਰੋ। ਹੁਣ ਵਾਪਸ ਆਉਂਦੇ ਹਾਂ ਅਸੀਂ ਅੱਜ ਆਪਣੇ ਐਪੀਸੋਡ ਦੇ ਵਿੱਚ NFO। NFO ਹੁੰਦਾ ਕਿਉਂ ਹੈ? ਉਹ ਜਦੋਂ ਪੈਸਾ ਤੁਹਾਡੇ ਲੋਕਾਂ ਤੋਂ, ਮੇਰੇ ਤੋਂ, ਸਾਰਿਆਂ ਤੋਂ ਇਕੱਠਾ ਕਰ ਲੈਂਦਾ ਹੈ, ਹਰ MUTUAL FUND ਦਾ ਇੱਕ ਆਬਜੈਕਟਿਵ ਹੁੰਦਾ ਹੈ। ਆਬਜੈਕਟਿਵ ਮਤਲਬ ਦਿਸ਼ਾ ਨਿਰਦੇਸ਼, ਕਿ ਉਹ ਪੈਸਾ ਲੈ ਕੇ ਕਿੱਥੇ ਪਾਏਗਾ, ਕਿਹੜੀ ਕੰਪਨੀਆਂ 'ਚ ਪਾ ਸਕਦਾ ਹੈ, ਲਾਰਜ ਕੈਪ ਕੰਪਨੀਆਂ 'ਚ ਪਾ ਸਕਦਾ ਹੈ, ਮਿਡ 'ਚ, ਸਮਾਲ 'ਚ। ਔਰ ਇਹ ਵੀ ਕੀ ਡੈਫੀਨੇਸ਼ਨ ਹੁੰਦੀ ਹੈ, ਅਸੀਂ ਪੁਰਾਣੇ ਐਪੀਸੋਡ 'ਚ ਤੁਹਾਨੂੰ ਡਿਟੇਲ 'ਚ ਦੱਸ ਚੁੱਕੇ ਹਾਂ। ਫੰਡ ਹਾਊਸ ਕੀ ਹੁੰਦਾ ਹੈ ਜਾਂ AMC asset management company ਕੀ ਹੁੰਦੀ ਹੈ, ਤੁਹਾਨੂੰ ਇਹ ਵੀ ਸਮਝਾਵਾਂਗੇ ਕਿ MUTUAL FUND house ਜਾਂ AMC ਇੰਟਰਚੇਂਜੇਬਲੀ ਯੂਜ਼ ਹੁੰਦਾ ਹੈ, ਇਹ ਸੇਮ ਚੀਜ਼ ਹੈ, ਪਰ ਇਹ ਵੀ ਤੁਹਾਨੂੰ ਦੱਸਾਂਗੇ। ਯੂਨਿਟਸ ਕੀ ਹੁੰਦੇ ਨੇ? ਯੂਨਿਟਸ ਹੈਗੀ ਤੁਹਾਡੀ ਕੁਆਂਟੀਟੀ। ਜਿਵੇਂ ਸ਼ੇਅਰ ਤੁਸੀਂ 10 ਸ਼ੇਅਰ ਲੈਂਦੇ ਹੋ, ਇੱਦਾਂ ਹੀ ਤੁਸੀਂ ਯੂਨਿਟਸ ਲੈਂਦੇ ਹੋ, ਉਹਨੂੰ ਕਹਿੰਦੇ ਸੀ ਕੁਆਂਟੀਟੀ। ਸ਼ੇਅਰ ਦਾ ਰੇਟ ਮੈਂ ਤੁਹਾਨੂੰ ਦੱਸ ਚੁੱਕਿਆ, ਉਹ NAV ਦੇ ਬਰਾਬਰ ਹੁੰਦਾ ਹੈ। ਫਿਰ ਇਹਦੇ ਅੰਦਰ ਕੋਈ ਮਿਨੀਮਮ ਸਬਸਕ੍ਰਿਪਸ਼ਨ ਅਮਾਉਂਟ ਹੈ? ਜਿਵੇਂ ਤੁਸੀਂ ਦੇਖਿਆ IPO ਦੇ ਅੰਦਰ ਅਸੀਂ ਆਖਿਆ ਸੀ ਕਿ ਤੁਹਾਨੂੰ ਇੱਕ ਪਾਰਟਿਕੂਲਰ ਲੋਟ ਸਾਈਜ਼ ਤੇ ਲੈਣਾ ਹੁੰਦਾ ਹੈ। ਉਹਦੇ ਬਾਅਦ ਜਦ ਸ਼ੇਅਰ ਇੱਕ ਵਾਰ ਸਟਾਕ ਮਾਰਕੀਟ 'ਚ ਆ ਜਾਂਦਾ ਹੈ ਤੇ ਜੇ ਪਾਰਟਿਕੂਲਰ ਸ਼ੇਅਰ ਦਾ ਕੋਈ ਫਿਊਚਰ ਦੇ ਵਿੱਚ ਲੋਟ ਸਾਈਜ਼ ਨਹੀਂ ਹੈ, ਕਿਉਂਕਿ SME exchange ਦੇ ਅੰਦਰ ਕਦੀ-ਕਦੀ ਸੈਕੰਡਰੀ ਮਾਰਕੀਟ ਯਾਨੀ ਸਟਾਕ ਮਾਰਕੀਟ ਦੇ ਅੰਦਰ ਵੀ ਲੋਟ ਸਾਈਜ਼ ਹੁੰਦਾ ਹੈ, ਜੇ ਉਹ ਨਹੀਂ ਹੈ ਤੁਸੀਂ ਇੱਕ ਸ਼ੇਅਰ ਵੀ ਖਰੀਦ ਵੇਚ ਸਕਦੇ ਹੋ। MUTUAL FUND ਦੇ ਅੰਦਰ ਅਮੂਮਨ ਇਹ 500 ਜਾਂ 1000 ਰੁਪਏ ਹੁੰਦਾ ਹੈ। ਕਈ ਕੰਪਨੀ 100 ਰੁਪਏ ਦੇ ਮਲਟੀਪਲ 'ਚ ਵੀ ਅਲਾਉ ਕਰਦੀ ਹੈ, ਕਈ 1 ਰੁਪਏ ਤੇ ਵੀ ਕਰਦੀ ਹੈ, ਪਰ ਅਮੂਮਨ 500 ਜਾਂ 1000 ਰੁਪਏ ਇਨੀਸ਼ੀਅਲ ਕੈਪੀਟਲ ਜਾਂ ਇਨੀਸ਼ੀਅਲ ਅਮਾਉਂਟ ਤੁਸੀਂ ਪਾ ਸਕਦੇ ਹੋ NFO ਦੇ ਵਿੱਚ।
ਐਂਟਰੀ ਲੋਡ, ਐਗਜ਼ਿਟ ਲੋਡ ਕੀ ਹੁੰਦਾ ਹੈ? ਇਹ ਬਹੁਤ ਇੰਪੋਰਟੈਂਟ ਸਵਾਲ ਸਾਡੇ ਕੋਲ ਆਉਂਦਾ ਹੈ ਕਿ ਜਦ ਅਸੀਂ MUTUAL FUND 'ਚ ਪੈਸਾ ਪਾਉਂਦੇ ਹਾਂ ਤਾਂ ਕੋਈ ਐਂਟਰੀ ਲੋਡ ਤਾਂ ਨਹੀਂ ਹੈ? MUTUAL FUND ਦੇ ਅੰਦਰ ਕੋਈ ਐਂਟਰੀ ਲੋਡ ਨਹੀਂ ਹੁੰਦਾ। ਦੂਜੀ ਚੀਜ਼ ਹੁੰਦੀ ਐਗਜ਼ਿਟ ਲੋਡ। ਐਗਜ਼ਿਟ ਲੋਡ ਹਰ ਫੰਡ ਦਾ, ਹਰ ਸਕੀਮ ਦਾ ਵੱਖਰਾ ਹੁੰਦਾ ਹੈ। ਜਿਵੇਂ ਕਿ ਅਮੂਮਨ ਇਕੁਇਟੀ ਸਕੀਮਸ ਦੇ ਅੰਦਰ ਇੱਕ ਸਾਲ ਦਾ 1% ਹੁੰਦਾ ਹੈ। ਇਹਦਾ ਕਹਿਣ ਦਾ ਮਤਲਬ ਇਹ ਹੈ, ਜੇ ਤੁਸੀਂ ਪੈਸਾ ਪਾਇਆ ਹੈ ਸਮਝੋ 10 ਸਤੰਬਰ 2025 ਤੋਂ 1 ਲੱਖ ਰੁਪਏ ਪਾਇਆ ਹੈ, ਜੇ ਤੁਸੀਂ 10 ਸਤੰਬਰ 2026 ਤੋਂ ਪਹਿਲਾਂ ਪੈਸਾ ਕੱਟੋਗੇ ਤਾਂ ਉਹ ਐਗਜ਼ਿਟ ਲੋਡ ਲਏਗਾ। ਕਿਸੇ ਦਾ 25 ਪੈਸਾ ਹੁੰਦਾ, ਕਿਸੇ 50 ਪੈਸਾ, ਕਿਸੇ ਦਾ 1% ਵੀ ਹੁੰਦਾ ਹੈ। ਇਹ ਡਿਸਕਰੇਜ ਕਰਨ ਲਈ ਹੁੰਦਾ ਹੈ ਕਿ ਤੁਸੀਂ ਪੈਸਾ ਆਪਣਾ ਇੱਕ ਪਾਰਟਿਕੂਲਰ ਪੀਰੀਅਡ ਤੋਂ ਪਹਿਲਾਂ ਨਾ ਨਿਕਾਲੋ। ਇਹਦਾ ਸਭ ਤੋਂ ਸਿੰਪਲ ਜਿਹੜਾ ਸਮਝਣ ਦਾ ਤਰੀਕਾ ਹੈ, ਤੁਸੀਂ 1 ਸਾਲ ਦੀ FD ਕੀਤੀ ਸਮਝੋ 6.5% ਤੇ, ਮੈਂ ਇੱਕ ਐਗਜ਼ਾਮਪਲ ਦੇ ਰਿਹਾ 6.5% ਦੇ ਉੱਤੇ, ਪਰ ਤੁਹਾਨੂੰ ਕਿਸੇ ਕਾਰਨਵਸ਼ 5 ਮਹੀਨੇ ਬਾਅਦ ਇਹਨੂੰ ਤੁੜਾਉਣਾ ਪੈਂਦਾ ਹੈ ਜਾਂ 6 ਮਹੀਨੇ ਬਾਅਦ ਤੁਹਾਨੂੰ ਪੈਸੇ ਦੀ ਲੋੜ ਪੈ ਜਾਂਦੀ ਹੈ, ਤਾਂ ਬੈਂਕ ਕਿਹਦਾ ਤੁਹਾਨੂੰ ਦਿੰਦਾ ਹੈ? ਬੈਂਕ ਕਹਿੰਦਾ ਜੀ ਉਸ ਟਾਈਮ ਦਾ 6 ਮਹੀਨੇ ਬਾਅਦ ਕੀ ਪ੍ਰੇਵੇਲਿੰਗ ਰੇਟ ਹੈ 6 ਮਹੀਨੇ ਦੀ FD ਦਾ, ਹੋ ਸਕਦਾ ਉਹ 4 ਹੈ, 4.5 ਹੈ ਜਾਂ ਜਿੰਨਾ ਵੀ ਹੈ, ਉਹਦੇ ਉੱਤੇ ਕਈ ਬੈਂਕ ਪੈਨਲਟੀ ਪਾਉਂਦੇ 1% ਦੀ, ਕਈ ਬੈਂਕ ਨਹੀਂ ਪਾਉਂਦੇ। ਉਸ ਪਾਰਟਿਕੂਲਰ ਰੇਟ ਦਾ 6 ਮਹੀਨਿਆਂ ਦਾ ਤੁਹਾਨੂੰ ਦੇਣਗੇ। ਹੋ ਸਕਦਾ ਹੈ ਅੱਜ ਦੀ ਡੇਟ 'ਚ, ਜਿਵੇਂ ਮੈਂ ਤੁਹਾਨੂੰ ਸਾਲ ਦਾ ਕਿਹਾ 6.5% ਹੈ, 6 ਮਹੀਨੇ ਦਾ FD ਦਾ ਰੇਟ ਅੱਜ ਦੀ ਡੇਟ ਨੂੰ 5.5 ਹੋ ਸਕਦਾ ਹੈ, ਲੇਕਿਨ 6 ਮਹੀਨੇ ਬਾਅਦ ਹੋ ਸਕਦਾ ਹੈ ਪ੍ਰੇਵੇਲਿੰਗ ਰੇਟ 6 ਮਹੀਨੇ ਦੀ FD ਦਾ 5% ਹੀ ਹੋਏ। ਸੋ ਉਹ ਉਸ ਟਾਈਮ ਦਾ ਪ੍ਰੇਵੇਲਿੰਗ ਰੇਟ ਲੈਣਗੇ ਉਸ ਪਾਰਟਿਕੂਲਰ ਪੀਰੀਅਡ ਦਾ। ਸੋ MUTUAL FUND ਦੇ ਅੰਦਰ ਐਗਜ਼ਿਟ ਲੋਡ ਦਾ ਇਹੀ ਮਤਲਬ ਹੁੰਦਾ ਹੈ ਕਿ ਤੁਸੀਂ ਇੱਕ ਪੈਸਾ ਇੱਕ ਪਾਰਟਿਕੂਲਰ ਪੀਰੀਅਡ ਲਈ ਰੱਖੋ ਔਰ ਉਹਦੇ ਬਾਅਦ ਉਹਨੂੰ ਕੱਢੋ। ਅਸੀਂ ਪੂਰੀ ਚੀਜ਼ਾਂ ਡਿਟੇਲ 'ਚ ਸਮਝਾਂਗੇ, ਮੈਂ ਤੁਹਾਨੂੰ ਸਮਝਾਵਾਂਗਾ। ਫਿਰ ਹੁੰਦਾ ਜੀ ਅਲੋਟਮੈਂਟ ਆਫ ਯੂਨਿਟਸ। ਜਦ ਤੁਸੀਂ ਪਾਰਟਿਕੂਲਰ MUTUAL FUND apply ਕਰਦੇ ਹੋ, ਤੁਸੀਂ ਇੱਕ ਚੀਜ਼ ਦੇਖੀ ਹੋਣੀ, ਸ਼ੇਅਰਸ ਦੇ IPO ਦੇ ਅੰਦਰ ਅਸੀਂ ਕਿਹਾ ਕਿ ਜਦ ਤੁਸੀਂ ਅਪਲਾਈ ਕਰਦੇ ਹੋ, ਇਹ ਕੋਈ ਗਾਰੰਟੀਡ ਨਹੀਂ ਹੈ ਕਿ ਤੁਹਾਨੂੰ ਸਾਰਾ ਪੈਸਾ ਆਏਗਾ ਹੀ ਆਏਗਾ। ਹੋ ਸਕਦਾ ਤੁਸੀਂ 1,90,000 ਦਾ ਅਪਲਾਈ ਕੀਤਾ, ਤੁਹਾਨੂੰ 50,000 ਦੇ ਸ਼ੇਅਰ ਮਿਲੇ, ਬਾਕੀ 1,40,000 ਤੁਹਾਡੀ ਐਸਬਾ ਫੈਸਿਲਿਟੀ ਨਾਲ ਬੈਂਕ ਨੇ ਰਿਲੀਜ਼ ਕਰ ਦਿੱਤਾ। ਬਟ MUTUAL FUND ਦੇ ਅੰਦਰ ਇਹਦਾ ਕੁਝ ਨਹੀਂ ਹੁੰਦਾ। ਉਹ ਜਿੰਨਾ ਵੀ ਪੈਸਾ ਹੈ ਉਹ ਲੈ ਸਕਦਾ ਹੈ, ਅਨਲਿਮਿਟਿਡ ਅਮਾਉਂਟ ਲੈ ਸਕਦਾ ਹੈ। ਲੇਕਿਨ ਇਹਦੇ ਅੰਦਰ ਵੀ ਦੋ ਤਰੀਕੇ ਦੇ ਫੰਡ ਆਉਂਦੇ ਨੇ। ਇੱਕ ਅਸੀਂ ਕਹਿੰਦੇ Open Ended ਫੰਡ, ਇੱਕ ਅਸੀਂ ਕਹਿੰਦੇ close ended fund. Open ended fund ਦਾ ਮਤਲਬ ਇਹ ਹੈ, ਜਦ ਉਹਨਾਂ ਦਾ 15 ਦਿਨ ਦਾ NFO period ਹੈ, ਤਦ ਤੁਸੀਂ ਅਪਲਾਈ ਕਰ ਲਿਆ, ਉਹਦੇ 7 ਦਿਨ 8 ਦਿਨ ਬਾਅਦ ਜਦੋਂ Open ਸਬਸਕ੍ਰਿਪਸ਼ਨ ਲਈ ਖੁੱਲ ਜਾਂਦਾ, ਯਾਨੀ ਕਿ ਕੋਈ ਵੀ ਬੰਦਾ ਜਾ ਕੇ ਖਰੀਦ ਫਰੋਖਤ ਉਹਦੀ ਕਰ ਸਕਦਾ ਹੈ, ਉਹਨੂੰ ਅਸੀਂ Open Ended ਫੰਡਸ ਕਹਿੰਦੇ ਹਾਂ। ਕੁਝ ਫੰਡਸ Close Ended ਹੁੰਦੇ ਨੇ। Close Ended ਫੰਡਸ ਦਾ ਮਤਲਬ ਇਹ ਹੈ ਕਿ ਉਹ ਸਟਾਰਟਿੰਗ ਦੇ ਵਿੱਚ ਹੀ ਪੈਸਾ ਲੈ ਲੈਣਗੇ ਔਰ ਸਮਝੋ ਉਹਨਾਂ ਦਾ 3 ਸਾਲ ਜਾਂ 5 ਸਾਲ ਦਾ ਪੀਰੀਅਡ ਹੈ, ਉਹਦੇ 3 ਜਾਂ 5 ਸਾਲ ਬਾਅਦ ਹੀ ਤੁਹਾਨੂੰ ਪੈਸਾ ਦੇਣਗੇ। ਉਸ ਤੋਂ ਪਹਿਲਾਂ ਤੁਸੀਂ ਖਰੀਦ ਫਰੋਖਤ ਨਹੀਂ ਕਰ ਸਕਦੇ, ਕੋਈ ਫਰੈਸ਼ ਆ ਨਹੀਂ ਸਕਦਾ। ਲੇਕਿਨ ਇਹਨਾਂ ਨੂੰ ਵੇਚਣ ਦਾ ਇੱਕ ਤਰੀਕਾ ਹੁੰਦਾ ਹੈ।
ਅਮੂਮਨ Close Ended funds traded ਹੁੰਦੇ ਨੇ ਸਟਾਕ ਐਕਸਚੇਂਜ ਦੇ ਵਿੱਚ। ਮਤਲਬ ਤੁਸੀਂ ਫੰਡ ਹਾਊਸ ਨੂੰ ਤਾਂ ਵਾਪਸ ਨਹੀਂ ਕਰ ਸਕਦੇ, ਲੇਕਿਨ ਤੁਸੀਂ ਇਹ ਪੈਸਾ ਸਟਾਕ ਮਾਰਕੀਟ 'ਚ ਜਾ ਕੇ ਜੇ ਕੋਈ ਬਾਇਰ ਹੈ, ਉਹਨੂੰ ਤੁਸੀਂ ਸੈਲ ਕਰ ਸਕਦੇ ਹੋ। ਲੌਕ ਇਨ ਪੀਰੀਅਡ, ਕਈ ਫੰਡਸ ਦੇ ਵਿੱਚ ਲੌਕ ਇਨ ਪੀਰੀਅਡ ਹੁੰਦਾ ਹੈ। ਇਹ ਅਮੂਮਨ ਪੈਨਸ਼ਨ ਫੰਡਸ ਜਾਂ ELSS fund, ELSS ਯਾਨੀ ਕਿ ਇਕੁਇਟੀ ਲਿੰਕਡ ਸੇਵਿੰਗ ਸਕੀਮ, ਇਹ ਉਹ ਫੰਡ ਹੁੰਦੇ ਨੇ ਜਿਹਦੇ ਅੰਦਰ ਤੁਹਾਨੂੰ ਸੈਕਸ਼ਨ 80C ਦਾ ਇਨਕਮ ਟੈਕਸ ਰਿਬੇਟ ਮਿਲਦਾ ਹੈ, ਪੈਨਸ਼ਨ ਫੰਡਸ ਦੇ ਅੰਦਰ ਵੀ ਮਿਲਦਾ ਹੈ। ਉਹਦੇ ਅੰਦਰ ਤੁਹਾਡਾ ਹਾਰਡ ਲੌਕ ਇਨ 3 ਸਾਲ ਦਾ ਹੁੰਦਾ। ਉਸ ELSS fund ਦੇ ਅੰਦਰ ਜੇ ਤੁਸੀਂ ਅੱਜ ਕੋਈ ਪੈਸਾ ਪਾਇਆ 10 ਸਤੰਬਰ 2025 ਦੇ ਵਿੱਚ, ਤੁਸੀਂ 10 ਸਤੰਬਰ 2028 ਤੋਂ ਪਹਿਲਾਂ ਕੱਢ ਹੀ ਨਹੀਂ ਸਕਦੇ, except in the case of somebody passing off, death ਦੇ ਕੇਸ 'ਚ ਉਹ ਇੱਕ ਵੱਖਰੀ ਸਿਨੈਰੀਓ ਹੈ, ਅਦਰਵਾਈਜ਼ ਉਹ ਪੈਸਾ ਨਹੀਂ ਕੱਢਿਆ ਜਾ ਸਕਦਾ। ਹੁਣ ਮੈਂ ਤੁਹਾਨੂੰ ਥੋੜਾ ਜਿਹਾ ਡਿਟੇਲ 'ਚ ਸਮਝਾਵਾਂਗਾ ਹਰ ਐਸਪੈਕਟ ਨੂੰ ਔਰ ਤੁਹਾਨੂੰ ਕਲੈਰਿਟੀ ਦਵਾਂਗਾ। ਅੱਜ ਦਾ ਸਾਡਾ ਟੌਪਿਕ ਹੈ NFOs, ਯਾਨੀ ਕਿ ਨਿਊ ਫੰਡ ਆਫਰਿੰਗ। ਇਹ MUTUAL FUND ਦੇ ਅੰਦਰ ਹੁੰਦਾ ਹੈ ਔਰ ਜਿਵੇਂ ਕਿ ਮੈਂ ਪਹਿਲਾਂ ਕਹਿ ਚੁੱਕਿਆ, ਇਸ ਤੋਂ ਪਹਿਲਾਂ ਵਾਲਾ ਐਪੀਸੋਡ ਜਿਹੜਾ ਰਿਕਾਰਡ ਕੀਤਾ ਸੀ ਉਹ IPO ਬਾਰੇ ਸੀਗਾ। ਮੈਂ ਚਾਹੁੰਦਾ ਕਿ ਤੁਸੀਂ ਇੱਕ ਵਾਰ ਉਹਨੂੰ ਪਹਿਲਾਂ ਦੇਖੋ, ਫਿਰ ਇਸ ਐਪੀਸੋਡ ਨੂੰ ਦੇਖੋ। ਨਿਊ ਫੰਡ ਆਫਰ, ਜਿਵੇਂ ਕਿ ਤੁਸੀਂ ਸਮਝ ਸਕਦੇ ਹੋ, ਇਹ ਕੋਈ ਨਾ ਕੋਈ MUTUAL FUND company ਲੈ ਕਰ ਆਂਦੀ, ਕਿਉਂਕਿ ਫੰਡ ਦਾ ਵਰਡ ਡਲਿਆ ਹੋਇਆ ਹੈ ਫੰਡ। ਕਾਫੀ ਸਾਲ ਪਹਿਲਾਂ ਦੀ ਗੱਲ ਹੈ, MUTUAL FUND ਦੇ ਅੰਦਰ ਵੀ ਜਦ ਕੋਈ ਨਿਆ ਚੀਜ਼ ਆਉਂਦਾ ਸੀ, ਉਹਨਾਂ ਨੂੰ IPO ਹੀ ਕਿਹਾ ਜਾਂਦਾ ਸੀ। ਪਰ ਸੈਬੀ ਨੇ ਇਹ ਰਿਅਲਾਈਜ਼ ਕੀਤਾ ਕਿ ਦੋਨਾਂ ਦਾ ਮਤਲਬ ਵੱਖਰਾ ਹੈ, ਦੋਨਾਂ ਦੇ ਅੰਦਰ ਜਦ ਕੋਈ ਪੈਸਾ ਪਾ ਰਿਹਾ ਉਹਦਾ ਪਰਪਸ ਵੱਖਰਾ ਹੈ, ਕਿਉਂਕਿ ਉਹਦੇ ਅੰਦਰ ਇੱਕ ਲਿਮਿਟਿਡ ਅਲੋਟਮੈਂਟ ਹੁੰਦੀ ਹੈ, MUTUAL FUND ਦੇ ਅੰਦਰ ਅਨਲਿਮਿਟਿਡ ਤੁਸੀਂ ਪਾ ਸਕਦੇ ਹੋ ਔਰ ਸਭ ਨੂੰ ਅਲਾਟ ਹੋ ਜਾਂਦਾ ਹੈ। ਉਸ ਕਰਕੇ ਉਹਨਾਂ ਨੇ ਕਾਫੀ ਸਾਲ ਪਹਿਲਾਂ ਸੈਬੀ ਨੇ ਵਰਡ ਡਿਫਰੈਂਸ਼ੀਏਟ ਕਰਤਾ, IPO shares ਲਈ ਕਰਤਾ ਔਰ NFO mutual funds ਲਈ ਕਰਤਾ। ਦੋਨੋਂ ਦਾ ਮਤਲਬ ਹੈ ਕਿ ਜਦੋਂ ਵੀ ਕੋਈ ਨਿਊ ਫੰਡ ਆਫਰ ਆਂਦਾ ਹੈ, ਉੱਥੇ ਕੰਪਨੀ ਆਂਦੀ, ਉੱਥੇ IPO ਹੋਏਗਾ, ਇੱਥੇ NFO ਹੋਏਗਾ। ਸੋ ਜਿਵੇਂ ਕਿ ਕੰਪਨੀ ਪੈਸਾ ਰੇਸ ਕਰਦੀ IPO ਦੇ ਥਰੂ, MUTUAL FUND race ਕਰਦਾ NFO ਦੇ ਥਰੂ, ਔਰ ਇਹ ਜਿਹੜਾ ਪੈਸਾ ਉਹਨਾਂ ਨੇ ਇਕੱਠਾ ਕੀਤਾ ਹੈ NFO ਦਾ, ਇਹ ਸਕੀਮ ਦੇ ਆਬਜੈਕਟਿਵ ਦੇ ਹਿਸਾਬ ਨਾਲ, ਜਿਵੇਂ ਮੈਂ ਤੁਹਾਨੂੰ ਪੁਰਾਣੇ ਐਪੀਸੋਡ 'ਚ ਦੱਸ ਚੁੱਕਿਆ, large cap fund, mid cap fund, hybrid fund, balance advantage fund, ਇਹਨਾਂ ਸਾਰੇ ਫੰਡ ਦਾ ਇੱਕ ਆਬਜੈਕਟਿਵ ਹੁੰਦਾ ਹੈ, ਦਿਸ਼ਾ ਨਿਰਦੇਸ਼, ਕਿ ਉਹ ਪੈਸਾ ਕਿੱਥੇ ਕਿੰਨਾ ਪਾਣਗੇ। ਸੋ ਜੋ ਵੀ ਪਾਰਟਿਕੂਲਰ ਫੰਡ ਦਾ ਇੱਕ ਆਬਜੈਕਟਿਵ ਹੈ, ਉਸ ਹਿਸਾਬ ਨਾਲ ਉਹ ਪੈਸਾ ਇਕੱਠਾ ਹੁੰਦਾ ਹੈ। ਉਹ ਇਕੁਇਟੀ ਦੇ ਅੰਦਰ ਜਾ ਸਕਦਾ ਹੈ, ਯਾਨੀ ਕਿ ਸਟਾਕ ਮਾਰਕੀਟ, ਉਹ ਡੈਟ ਦੇ ਅੰਦਰ ਜਾ ਸਕਦਾ ਹੈ, ਉਹ ਹਾਈਬ੍ਰਿਡ ਯਾਨੀ ਕਿ ਮਿਕਸ ਦੇ ਅੰਦਰ ਜਾ ਸਕਦਾ ਹੈ, ਜਿਹਦੇ 'ਚ ਇਹ ਦੋਨਾਂ ਦਾ ਇਨਸਟਰੂਮੈਂਟ ਹੁੰਦਾ ਹੈ, ਉਹ ਆਰਬਿਟਰਾਜ ਦੇ ਅੰਦਰ ਜਾ ਸਕਦਾ ਹੈ ਉਹ ਗੋਲਡ ਦੇ ਅੰਦਰ ਜਾ ਸਕਦਾ ਹੈ, ਸਿਲਵਰ ਦੇ ਅੰਦਰ ਜਾ ਸਕਦਾ ਹੈ। ਸੋ ਡਿਫਰੈਂਟ ਰੀਜ਼ਨ ਹੋ ਸਕਦੇ ਨੇ ਕਿ ਤੁਹਾਡਾ ਪੈਸਾ ਕਿੱਥੇ ਜਾ ਰਿਹਾ ਹੈ। ਇਨਫੈਕਟ ਇੰਟਰਨੈਸ਼ਨਲ ਸਟਾਕਸ ਦੇ ਅੰਦਰ ਵੀ ਜਾ ਸਕਦਾ ਹੈ। ਸੋ ਡਿਪੈਂਡ ਕਰਦਾ ਹੈ ਕਿ ਜਿਹੜਾ ਉਹ ਆਬਜੈਕਟਿਵ ਹੈ, ਉਹ ਕੀ ਕਹਿ ਰਿਹਾ ਹੈ, ਉਸ ਹਿਸਾਬ ਨਾਲ ਉਹ ਪਾਰਟਿਕੂਲਰ ਫੰਡ ਜਾਂ ਸਕੀਮ ਪੈਸਾ ਮਾਰਕੀਟ ਤੋਂ ਜਾ ਕੇ ਉਠਾਉਂਦੀ ਹੈ। ਹੁਣ ਮੈਂ ਤੁਹਾਨੂੰ ਦੱਸਾਂਗਾ ਟਾਈਪਸ ਆਫ NFOs। ਇੱਕ ਹੁੰਦਾ ਹੈ Open Ended NFO। ਜਦੋਂ ਸੈਬੀ ਇੱਕ ਪਾਰਟਿਕੂਲਰ MUTUAL FUND ਦੇ ਸਬਸਕ੍ਰਿਪਸ਼ਨ ਨੂੰ ਅਲਾਉ ਕਰ ਦਿੰਦੀ ਹੈ, ਸਭ ਇਹ ਧਿਆਨ ਰੱਖੀਏ, ਜਦ MUTUAL FUND ਕੋਈ ਕੰਪਨੀ ਹੁੰਦੀ ਹੈ, ਜਿਵੇਂ IPO ਦਾ DHRP process ਹੈ, ਇਦਾਂ ਹੀ ਉਹ ਫਾਈਲਿੰਗ ਕਰਦੀ ਹੈ ਸੈਬੀ ਕੋਲ। ਸੈਬੀ ਪੂਰਾ ਪੜ੍ਹ ਕੇ, ਸਮਝ ਕੇ ਉਹਨਾਂ ਨੂੰ ਅਲਾਉ ਕਰਦਾ ਹੈ। ਔਰ MUTUAL FUND ਦੇ ਅੰਦਰ ਵੀ ਸੈਬੀ ਨੇ ਕੁਝ ਨੋਰਮਸ ਬਣਾਏ ਹੈ ਕਿ ਇੱਕ ਪਾਰਟਿਕੂਲਰ ਆਬਜੈਕਟਿਵ ਦਾ ਤੁਸੀਂ ਫਿਲਹਾਲ ਇੱਕੋ ਹੀ ਫੰਡ ਰੱਖ ਸਕਦੇ ਹੋ। ਕਹਿਣ ਦਾ ਮਤਲਬ ਹੈ, ਅੱਜ ਦੀ ਡੇਟ ਦੇ ਵਿੱਚ ਜੇ ਇੱਕ ਪਾਰਟਿਕੂਲਰ MUTUAL FUND company ਕੋਲ ਇੱਕ ਲਾਰਜ ਕੈਪ ਹੈ, ਤਾਂ ਇੱਕ ਹੋਰ ਲਾਰਜ ਕੈਪ ਨਹੀਂ ਲਿਆ ਸਕਦਾ। ਔਰ ਸੈਬੀ ਨੇ ਕੁਝ ਸਾਲ ਪਹਿਲਾਂ, 3-4 ਸਾਲ ਪਹਿਲਾਂ ਇੱਕ ਹੋਰ ਬੜਾ ਅੱਛਾ ਚੀਜ਼ ਕੀਤੀ ਸੀਗੀ। ਉਹਨਾਂ ਨੇ ਦੋ ਬਹੁਤ ਇੰਪੋਰਟੈਂਟ ਚੀਜ਼ਾਂ ਕੀਤੀਆਂ ਸੀਗੀਆਂ। ਇੱਕ ਤਾਂ ਉਹਨਾਂ ਨੇ ਡਿਫਾਈਨ ਕੀਤਾ ਕਿ ਲਾਰਜ ਕੈਪ ਕੀ ਹੁੰਦਾ ਹੈ, ਮਿਡ ਕੈਪ ਕੀ ਹੁੰਦਾ ਹੈ, ਸਮਾਲ ਕੈਪ ਕੀ ਹੁੰਦਾ ਹੈ। ਇਹ ਅਸੀਂ ਪੁਰਾਣੇ ਐਪੀਸੋਡ 'ਚ ਕਵਰ ਕਰ ਚੁੱਕੇ ਹਾਂ, ਪਰ ਮੈਂ ਤੁਹਾਨੂੰ ਫਿਰ ਸਮਝਾ ਦਿੰਦਾ। ਜੇ ਉਹ ਇੰਡੀਆ ਦੀ, ਦੇਸ਼ ਦੀ 100 ਵੱਡੀ ਮਾਰਕੀਟ ਕੈਪ ਦੀ ਕੰਪਨੀ ਹੈ, ਉਹਨਾਂ ਨੂੰ ਅਸੀਂ ਲਾਰਜ ਕੈਪ ਕਹਿੰਦੇ ਹਾਂ। ਮੈਂ ਇੱਥੇ ਇੱਕ ਦੁਬਾਰਾ ਲਿਖ ਦਿੰਦਾ, top 100 market cap. Mid cap ਕੰਪਨੀਆਂ ਉਹ ਹੁੰਦੀਆਂ ਜਿਹੜੀ 101 ਤੋਂ ਲੈ ਕੇ 250 ਹੁੰਦੀਆਂ ਔਰ ਸਮਾਲ ਕੈਪ ਹੁੰਦੀਆਂ ਜਿਹੜਾ 251 ਐਂਡ ਅਬਵ ਮਾਰਕੀਟ ਕੈਪ ਦੀ ਕੰਪਨੀ ਹੁੰਦੀ ਹੈ। ਇੱਕ ਤਾਂ ਸੈਬੀ ਨੇ ਇਹ ਚੀਜ਼ ਕੀਤੀ ਸੀ ਕਿ ਕਲਾਸੀਫਾਈ ਕੀਤਾ। ਇੱਕ ਹੋਰ ਉਹਨਾਂ ਨੇ ਨਾਲ ਚੀਜ਼ ਕੀਤੀ ਸੀਗੀ, ਉਹਨਾਂ ਨੇ ਇਹ ਵੀ ਦੱਸਿਆ ਕਿ ਲਾਰਜ ਕੈਪ MUTUAL FUND ਦਾ ਕੀ ਮਤਲਬ ਹੈ ਕਿ ਤੁਹਾਨੂੰ 80% ਲਾਰਜ ਕੈਪ ਕੰਪਨੀ 'ਚ ਪਾਣਾ ਪਏਗਾ, 20% ਕੁਝ ਹੋਰ ਪਾ ਸਕਦੇ ਹੋ। ਇਹ ਅਸੀਂ ਆਪਣੇ ਪੁਰਾਣੇ ਐਪੀਸੋਡ 'ਚ ਕਵਰ ਕਰ ਚੁੱਕੇ ਹਾਂ। ਉਹਦੇ ਨਾਲ ਹੀ ਕੁਝ ਸਾਲ ਪਹਿਲਾਂ ਸੈਬੀ ਨੇ ਇੱਕ ਹੋਰ ਚੀਜ਼ ਕੀਤੀ ਸੀ। ਹਰ MUTUAL FUND ਆਪਣੇ ਲਾਰਜ ਕੈਪ ਨੂੰ ਕੁਝ ਵੱਖਰਾ ਹੀ ਨਾਂ ਦਿੰਦਾ ਸੀ। ਕੋਈ ਟੌਪ 100 ਕਹਿੰਦਾ ਸੀ, ਕੋਈ ਬਲੂ ਚਿਪ ਕਹਿੰਦਾ ਸੀ, ਕੋਈ ਲਾਰਜ ਕੈਪ ਕਹਿੰਦਾ ਸੀ। ਉਹਨਾਂ ਨੇ ਸਿਮਟਰੀ ਲਿਆਉਣ ਲਈ, ਤਾਂ ਕਿ ਜਿਹੜਾ ਇਨਵੈਸਟਰ ਹੈ, ਸੈਬੀ ਇਨਵੈਸਟਰਸ ਦੇ ਬਾਰੇ ਬਹੁਤ ਖਿਆਲ ਰੱਖਦਾ ਹੈ। ਸੈਬੀ ਦਾ ਪਹਿਲਾ ਰੋਲ ਹੈ ਕਿ ਇਨਵੈਸਟਰ ਪ੍ਰੋਟੈਕਸ਼ਨ ਕੀਤੀ ਜਾਏ, ਇਨਵੈਸਟਰ ਦਾ ਕੋਈ ਕਿਸੇ ਤਰੀਕੇ ਨਾਲ ਨੁਕਸਾਨ ਨਾ ਹੋਵੇ, ਸਹੀ ਫੇਅਰ ਟ੍ਰੇਡ ਪ੍ਰੈਕਟਿਸਿਸ ਹੋਣ। ਸੈਬੀ ਨੇ ਇੱਕ ਬਹੁਤ ਖੂਬਸੂਰਤ ਚੀਜ਼ ਕੀਤੀ ਕਿ ਉਹ ਕਹਿੰਦਾ ਜੀ ਹਰ MUTUAL FUND, ਉਹਨਾਂ ਨੇ ਹਿਦਾਇਤ ਦਿੱਤੀ ਕਿ ਜੇ ਤੁਹਾਡੀ ਇੱਕ ਪਾਰਟਿਕੂਲਰ ਕੈਟਾਗਰੀ 'ਚ ਕੋਈ ਫੰਡ ਹੈ, ਉਹਦਾ ਇੱਕੋ ਹੀ ਨਾਂ ਹੋਏਗਾ। ਕਹਿਣ ਦਾ ਭਾਵ ਇਹ ਹੈ ਕਿ alpha large cap, beta large cap, gamma large cap, ਤਾਂ ਕਿ ਜਦ ਤੁਸੀਂ ਕੰਪੇਅਰ ਕਰ ਰਹੇ ਹੋ, ਇਹ ਤੁਸੀਂ ਤਿੰਨ ਕੰਪਨੀਆਂ ਦੇ ਲਾਰਜ ਕੈਪ ਕੰਪਨੀਆਂ ਨੂੰ ਹੀ ਕੰਪੇਅਰ ਕਰੋ, ਤੁਸੀਂ ਲਾਰਜ ਨੂੰ ਕੋਈ ਮਿਡ ਨਾਲ ਨਾ ਕੰਪੇਅਰ ਕਰ ਲਓ। ਔਰ ਜਿਹੜੀ ਵੀ ਕੋਈ ਨਿਆ NFO ਆਏਗਾ, ਉਹ ਸੇਬੀ ਦੇ ਨਾਂ ਦੇ ਹਿਸਾਬ ਨਾਲ ਹੀ ਲਾਂਚ ਕਰ ਸਕਦਾ, ਉਹ ਆਪਣੇ ਹਿਸਾਬ ਨਾਲ ਨਾਂ ਨਹੀਂ ਬਣਾ ਸਕਦੇ। ਮਤਲਬ ਉਹਨਾਂ ਦੀ ਕੰਪਨੀ ਦਾ ਨਾਂ ਤੇ ਜ਼ਰੂਰ ਹੋਏਗਾ, ਉਹਦੇ ਬਾਅਦ ਉਹ ਲਾਰਜ ਮਿਡ ਹੈ, ਲਾਰਜ ਐਂਡ ਮਿਡ ਹੈ, ਜੋ ਵੀ ਸੇਬੀ ਦੀ ਕੈਟੇਗਰਾਈਜੇਸ਼ਨ ਹੈ, ਉਸ ਹਿਸਾਬ ਨਾਲ ਉਹ ਨਾਂ ਦੇ ਸਕਦਾ ਹੈ। ਸੋ Open Ended ਫੰਡ ਜਿਹੜਾ ਹੁੰਦਾ ਹੈ, ਹੁਣ ਮੈਂ ਇਹਦੇ ਤੇ ਆ ਰਿਹਾ, Open Ended ਫੰਡ ਦਾ ਜਿਹੜਾ NFO ਹੁੰਦਾ ਹੈ, ਉਹ ਪਹਿਲਾਂ 15 ਦਿਨ ਖੁੱਲਦਾ ਹੈ, ਉਹਦੇ ਕੁਝ ਦਿਨਾਂ ਬਾਅਦ ਉਹ Open ਸਬਸਕ੍ਰਿਪਸ਼ਨ ਤੇ ਚਲਾ ਜਾਂਦਾ ਹੈ। ਇਹਦਾ ਮਤਲਬ ਇਹ ਹੈ, ਜੇ ਤੁਸੀਂ ਪਹਿਲਾਂ ਬਾਇੰਗ ਕਰ ਲਈ ਉਸ ਅਮਾਉਂਟ ਦੀ, ਠੀਕ ਹੈ, ਉਹਦੇ ਬਾਅਦ ਜਦ Open ਸਬਸਕ੍ਰਿਪਸ਼ਨ ਜਾ ਰਿਹਾ, ਤੁਸੀਂ ਵੇਚ ਵੀ ਸਕਦੇ ਹੋ, ਤੁਸੀਂ ਹੋਰ ਯੂਨਿਟ ਵੀ ਲੈ ਸਕਦੇ ਹੋ, ਕੋਈ ਨਿਆ ਇਨਸਾਨ ਵੀ ਪਾਰਟਿਸਿਪੇਟ ਕਰ ਸਕਦਾ ਹੈ। ਜੇ ਕਿਸੇ ਦਾ ਕੋਈ MUTUAL FUND ਦਾ NFO ਸਮਝੋ 2000 ਦੇ ਵਿੱਚ ਆਇਆ ਸੀ ਔਰ ਉਹ ਜੋ 25 ਸਾਲ ਬਾਅਦ ਵੀ ਉਹ ਫੰਡ ਚੱਲ ਰਿਹਾ ਹੈ ਤੇ ਕਿਸੇ ਨੇ ਨਿਆ ਪੈਸਾ ਪਾਣਾ ਹੈ, Open ਸਬਸਕ੍ਰਿਪਸ਼ਨ ਆ ਪਾ ਵੀ ਸਕਦਾ, ਪੁਰਾਣੇ ਵਾਲੇ ਲੋਕ ਸੈਲ ਵੀ ਕਰ ਸਕਦੇ ਹੈ। ਜਿਹੜਾ Close Ended ਫੰਡ ਹੁੰਦਾ, ਜਿਹੜੀ ਦੂਜੀ ਕੈਟਾਗਰੀ ਹੈ, ਉਹਨੂੰ ਕਹਿੰਦੇ ਅਸੀਂ Closed Ended ਫੰਡ। ਇਹਦੇ ਅੰਦਰ ਜਿਹੜਾ ਉਹਦਾ NFO ਦਾ ਪੀਰੀਅਡ ਹੈ, NFO ਦਾ ਜਿਹੜਾ ਪੀਰੀਅਡ ਹੈ, ਉਹਦੇ ਅੰਦਰ ਉਹ ਸਬਸਕ੍ਰਾਈਬ ਕਰਦਾ ਹੈ, ਯਾਨੀ ਕਿ ਖਰੀਦਦਾ ਹੈ। ਲੇਕਿਨ ਜਦ ਇਹ Open ਹੋ ਜਾਂਦਾ ਹੈ, ਲਿਸਟਿੰਗ ਹੋ ਜਾਂਦੀ ਹੈ, ਇਹਦੇ ਅੰਦਰ ਫਰੈਸ਼ ਪਰਚੇਜ਼ ਅਲਾਊਡ ਨਹੀਂ ਹੁੰਦੀ। ਫਰੈਸ਼ ਪਰਚੇਜ਼ ਤੁਸੀਂ ਨਹੀਂ ਕਰ ਸਕਦੇ, ਫਰੈਸ਼ ਪਰਚੇਜ਼ ਤੁਸੀਂ ਨਹੀਂ ਕਰ ਸਕਦੇ। ਜਿਹੜੇ ਐਗਜ਼ਿਸਟਿੰਗ ਹੋਲਡਰ ਹੈ, ਉਹੀ ਰੱਖਣਗੇ। ਔਰ ਇਸ ਪਾਰਟਿਕੂਲਰ ਫੰਡ ਦਾ ਅਮੂਮਨ ਕੋਈ ਪੀਰੀਅਡ ਹੁੰਦਾ ਹੈ, ਸੇ 5 ਸਾਲ। 5 ਸਾਲ ਬਾਅਦ ਕੰਪਲਸਰੀਲੀ ਜੋ ਵੀ ਤੁਸੀਂ ਫੋਰ ਐਗਜ਼ਾਮਪਲ 10 ਰੁਪਏ ਦੀ ਫੇਸ ਵੈਲਿਊ ਪਾਇਆ ਹੈ, ਇਹ 5 ਸਾਲ ਬਾਅਦ ਜੋ ਵੀ ਇਹਦੀ ਵੈਲਿਊ ਹੈ, 15 ਰੁਪਏ, 18 ਰੁਪਏ, 20 ਰੁਪਏ, ਥੱਲੇ ਵੀ ਹੋ ਸਕਦਾ ਹੈ, ਉਹ ਤੁਹਾਨੂੰ ਉਸ ਵੇਲੇ ਪੈਸਾ ਆਏਗਾ ਔਰ ਤੁਹਾਡੇ ਬੈਂਕ ਅਕਾਊਂਟ 'ਚ ਡਿਪੋਜ਼ਿਟ ਕਰ ਦਿੱਤਾ ਜਾਏਗਾ। ਹੁਣ ਇੱਕ ਇੰਪੋਰਟੈਂਟ ਸਵਾਲ ਆਉਂਦਾ ਹੈ, ਜੇ ਕਿਸੇ ਨੂੰ ਪੈਸੇ ਦੀ ਲੋੜ ਇਹ 5 ਸਾਲਾਂ 'ਚ ਪੈ ਜਾਏ ਔਰ ਉਹਨੂੰ ਵੇਚਣਾ ਪੈ ਜਾਏ ਤਾਂ ਉਹ ਕਿੱਦਾਂ ਕਰ ਸਕਦਾ ਹੈ? Close Ended fund stock market 'ਚ ਲਿਸਟਡ ਹੁੰਦੇ ਆ। ਤੁਸੀਂ ਜਾ ਕੇ ਇਹਨੂੰ ਲਿਸਟ ਕਰਾ ਸਕਦੇ ਹੋ, ਯਾਨੀ ਕਿ ਤੁਸੀਂ ਆਪਣੇ ਡੀਮੈਟ ਦੇ ਅੰਦਰ ਇਹਨੂੰ ਡੀਮੈਟੀਰੀਅਲਾਈਜੇਸ਼ਨ ਕਰਕੇ ਤੁਸੀਂ ਪਾ ਸਕਦੇ ਹੋ। ਜੇ ਕੋਈ ਬਾਇਰ ਹੋਏਗਾ ਤੇ ਤੁਹਾਨੂੰ ਉੱਥੋਂ ਬਾਇੰਗ ਕੀਤੀ ਜਾ ਸਕਦੀ ਹੈ, ਪਰ ਇਹਨਾਂ ਦੀ ਅਮੂਮਨ ਲਿਕੁਇਡਿਟੀ ਘੱਟ ਹੁੰਦੀ ਹੈ, ਖਰੀਦ ਫਰੋਖਤ ਇਹਨਾਂ ਦੀ ਕਾਫੀ ਘੱਟ ਹੁੰਦੀ ਹੈ। ਸੋ ਇਹ ਚੀਜ਼ ਦਾ ਤੁਹਾਨੂੰ ਧਿਆਨ ਰੱਖਣਾ ਪੈਂਦਾ ਹੈ ਕਿ ਜੇ ਅਸੀਂ ਨਹੀਂ ਕਰ ਪਾਉਂਦੇ ਤਾਂ ਸਾਨੂੰ 5 ਸਾਲ ਤੱਕ ਇਹਨਾਂ ਨੂੰ ਚਲਾਉਣਾ ਪਏਗਾ। ਹੁਣ ਅਸੀਂ ਗੱਲ ਕਰਦੇ ਹਾਂ ਮੇਨ ਟਰਮਸ ਕੀ ਹੁੰਦੀ ਹੈ NFO ਦੀ। ਇੱਕ ਹੁੰਦਾ ਜੀ ਆਫਰ ਪ੍ਰਾਈਸ। ਆਫਰ ਪ੍ਰਾਈਸ ਯਾਨੀ ਕਿ ਸਟਾਰਟਿੰਗ ਦਾ ਪ੍ਰਾਈਸ ਕੀ ਹੈ। ਮੋਸਟਲੀ MUTUAL FUND ਸਾਰੇ 10 ਰੁਪਏ ਦੀ NAV ਤੇ ਸਟਾਰਟ ਕਰਦੇ ਆ। ਜਿਵੇਂ ਸ਼ੇਅਰ ਦਾ ਰੇਟ ਹੁੰਦਾ ਹੈ, ਇੱਥੇ 10 ਰੁਪਏ ਦੀ NAV ਤੇ ਸਟਾਰਟ ਕਰਦੇ ਹੈ ਔਰ ਉਸ ਯੂਨਿਟ ਦੇ ਉੱਤੇ ਪੈਸਾ ਉਹ ਸਟਾਰਟਿੰਗ ਦਾ ਉਠਾਉਂਦੇ। ਉਹਦੇ ਬਾਅਦ ਮਾਰਕੀਟ ਦੇ ਹਿਸਾਬ ਨਾਲ ਉਤਾਰ ਵੀ ਹੋ ਸਕਦਾ, ਚੜਾਵ ਵੀ ਹੋ ਸਕਦਾ, ਇਹ 11 12 ਰੁਪਏ, 9 ਰੁਪਏ ਜਾਂ ਜਿੱਦਾਂ ਵੀ ਚੱਲਣਾ ਚਾਹੁੰਦਾ, ਇਹ ਟ੍ਰੈਂਡ ਚੱਲਦਾ ਹੈ। ਇੱਕ ਵਰਡ ਹੈ ਯੂਜ਼ ਹੁੰਦਾ, ਫੰਡ ਹਾਊਸ।
ਯਾਨੀ ਕਿ ਮਿਊਚੁਅਲ ਫੰਡ ਹਾਊਸ। ਇਹਦੇ ਨਾਲ ਹੀ ਕਈ ਲੋਕੀ ਯੂਜ਼ ਕਰਦੇ ਆ ਵਰਡ AMC, same ਹੀ ਹੈ ਜਨਾਬ। ਫੰਡ ਹਾਊਸ ਇਹਦਾ ਮਤਲਬ ਹੁੰਦਾ ਐਸੈਟ ਮੈਨੇਜਮੈਂਟ ਕੰਪਨੀ, ਤੁਸੀਂ AMC ਵੀ ਕਹਿ ਸਕਦੇ ਹੋ, ਯਾਨੀ ਕਿ ਫਲਾਣਾ ਫਲਾਣਾ AMC ਜਾਂ ਫਲਾਣਾ ਫਲਾਣਾ ਫੰਡ ਹਾਊਸ। ਫਿਰ ਗੱਲ ਆਂਦੀ ਹੈ ਜਿਹੜਾ ਤੁਸੀਂ ਅਮੂਮਨ ਕੁਝ ਵੱਡੇ ਫੰਡ ਹਾਊਸ ਦਾ ਨਾਂ ਸੁਣਿਆ ਹੋਣਾ, SBI, HDFC, ICICI। ਮੈਂ ਕਿਸੇ ਨੂੰ ਇੰਡੋਰਸ ਨਹੀਂ ਕਰ ਰਿਹਾ, ਸਿਰਫ ਤੁਹਾਨੂੰ ਨਾਂ ਸ਼ੇਅਰ ਕਰ ਰਿਹਾ ਕਿ ਇਹੋ ਜਿਹੇ ਫੰਡ ਹਾਊਸਸ ਇੰਡੀਆ 'ਚ ਹੈਗੇ। ਹੋਰ ਵੀ ਬਹੁਤ ਸਾਰੇ ਸਾਡੇ ਕੋਲ, ਸਾਡੇ ਦੇਸ਼ ਦੇ ਵਿੱਚ 40 ਤੋਂ ਵੱਧ ਫੰਡ ਹਾਊਸ ਨੇ। ਸੋ ਬਹੁਤ ਸਾਰੀ ਹੋਮੋਜੈਨਿਟੀ ਹੈਗੀ ਹੈ, ਬਹੁਤ ਸਾਰੇ ਹੈਗੇ ਨੇ। ਫਿਰ ਗੱਲ ਅਸੀਂ ਕਰਦੇ ਹਾਂ SID ਦੀ। SID ਹੁੰਦਾ ਜੀ ਸਕੀਮ ਇਨਫੋਰਮੇਸ਼ਨ ਡਾਕੂਮੈਂਟ, ਯਾਨੀ ਕਿ ਇਹਦੇ ਅੰਦਰ ਕੀ ਕੀ ਆਬਜੈਕਟਿਵ ਨੇ, ਇਹਨਾਂ ਦੀ ਇਨਵੈਸਟਮੈਂਟ ਸਟ੍ਰੈਟਜੀ ਕੀ ਹੋਏਗੀ, ਕੀ ਰਿਸਕ ਫੈਕਟਰਸ ਨੇ, ਫੀਸ, ਐਕਸਪੈਂਸਸ, ਸਾਰਾ ਕੁਝ ਦੱਸਿਆ ਜਾਂਦਾ ਹੈ। ਯਾਨੀ ਕਿ objectives, investment strategy, risk factors, fees and expenses, ਮਤਲਬ ਕੀ ਚਾਰਜੇਸ ਮਿਊਚੁਅਲ ਫੰਡ ਲੈ ਰਿਹਾ ਹੈ, ਉਹ ਵੀ ਦੱਸਿਆ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਡਿਸਕਲੋਜ਼ ਕੀਤੀਆਂ ਜਾਂਦੀਆਂ ਹੈਗੀਆਂ। ਨੈਕਸਟ ਆਂਦਾ ਹੈ, ਜਿਵੇਂ ਤੁਹਾਨੂੰ ਸ਼ੇਅਰਸ ਦੇ ਅੰਦਰ ਤੁਹਾਨੂੰ ਸ਼ੇਅਰ ਮਿਲਦਾ ਵੀ ਤੁਹਾਡੇ ਕੋਲ 10 ਸ਼ੇਅਰ ਹੈ, 20 ਸ਼ੇਅਰ ਹੈ, 30 ਸ਼ੇਅਰ ਹੈ, ਇਹਦੇ ਅੰਦਰ ਇਹਨੂੰ ਅਸੀਂ ਯੂਨਿਟਸ ਕਹਿੰਦੇ ਆ, ਯਾਨੀ ਕੁਆਂਟੀਟੀ। ਤੁਹਾਡੇ ਕੋਲ 300 ਯੂਨਿਟ ਹੈ, 340 ਯੂਨਿਟ ਹੈ, ਕੀ ਹੈਗਾ, ਉਸ ਹਿਸਾਬ ਨਾਲ ਹੁੰਦਾ। ਜਿੱਥੇ ਸ਼ੇਅਰਾਂ ਦੇ ਵਿੱਚ ਤੁਹਾਡੇ ਕੋਲ 300 ਸ਼ੇਅਰ ਹੀ ਹੋਣਗੇ, ਯੂਨਿਟਸ ਜਿਹੜੇ ਨੇ ਡੈਸੀਮਲ ਦੇ ਅੰਦਰ ਵੀ ਚਲੇ ਜਾਂਦੇ ਨੇ। ਇੱਕ ਇਹ ਫਰਕ ਹੈਗਾ ਮਿਊਚੁਅਲ ਫੰਡ ਦੇ ਕੇਸ ਦੇ ਵਿੱਚ। ਫਿਰ ਗੱਲ ਹੁੰਦੀ ਹੈ NAV, ਯਾਨੀ ਕਿ ਨੈਟ ਐਸੈਟ ਵੈਲਿਊ। ਜੇ ਮੈਂ ਸ਼ੇਅਰ ਦੀ ਭਾਸ਼ਾ 'ਚ ਦੱਸਾਂ, ਨੈਟ ਐਸੈਟ ਵੈਲਿਊ ਸ਼ੇਅਰਸ ਦੇ ਅੰਦਰ ਸ਼ੇਅਰ ਦਾ ਰੇਟ, ਇਹ ਸ਼ੇਅਰ ਦਾ ਰੇਟ ਹੁੰਦਾ ਹੈ ਔਰ ਇੱਥੇ ਇਹ ਮਿਊਚੁਅਲ ਫੰਡ ਦਾ ਰੇਟ ਹੁੰਦਾ। ਇਹਨੂੰ ਅਸੀਂ ਕਹਿੰਦੇ ਆ ਨੈਟ ਐਸੈਟ ਵੈਲਿਊ। ਜਿਹੜੀ ਨੈਟ ਐਸੈਟ ਵੈਲਿਊ ਹੈ, ਇਹ ਰੋਜ਼ ਦੇ ਹਿਸਾਬ ਨਾਲ ਉੱਤੇ ਜਾਂ ਥੱਲੇ ਹੁੰਦੀ ਹੈ। ਯਾਨੀ ਕਿ ਸਮਝੋ ਉਹਨਾਂ ਨੇ ਇੱਕ ਏ ਕੰਪਨੀ ਦੇ ਸ਼ੇਅਰ, ਇੱਕ ਮਿੰਟ ਲਈ ਮੰਨ ਲਓ 100 ਸ਼ੇਅਰ ਲਿੱਤੇ ਨੇ 100 ਰੁਪਏ ਤੇ, ਉਹਨਾਂ ਦੇ ਕੋਲ ਇਹ 10,000 ਰੁਪਏ ਦਾ ਹੈ। ਸਮਝੋ NAV starting 'ਚ 10 ਰੁਪਏ ਦੀ ਹੋ ਰਹੀ। ਉਹਨਾਂ ਦੇ ਕੋਲ ਦੋ ਕੰਪਨੀਆਂ ਨੇ। ਕੰਪਨੀ B ਹੈ ਜਿਹਦਾ ਸ਼ੇਅਰ ਦਾ ਰੇਟ ਸਮਝੋ 50 ਰੁਪਏ ਹੈ ਔਰ ਉਹਦਾ ਰੇਟ 200 ਰੁਪਏ ਹੈ, ਤੇ ਇਹਦੀ ਵੈਲਿਊ 10,000 ਹੋ ਗਈ।
ਇਹ ਨੰਬਰ ਆਫ ਯੂਨਿਟਸ ਦੇ ਨਾਲ ਡਿਵਾਈਡ ਕਰਕੇ ਤੁਹਾਡੀ ਨੈਟ ਐਸੈਟ ਵੈਲਿਊ ਆ ਜਾਂਦੀ। ਹੁਣ ਜੇ ਤੁਹਾਡੇ ਯੂਨਿਟਸ ਕਨਸਟੈਂਟ ਰਹਿੰਦੇ ਨੇ, ਯਾਨੀ ਕਿ ਇੱਕ ਮਿੰਟ ਮੰਨ ਕੇ ਚੱਲੀਏ ਕਿ ਸੇਮ ਯੂਨਿਟ ਰਹਿੰਦੇ ਨੇ, ਇਹ ਜਿਹੜਾ ਰੇਟ ਹੈ, ਸਮਝੋ ਕੁਝ ਇੱਕ ਸਾਲ ਬਾਅਦ ਐਗਜ਼ਾਮਪਲ ਲਈ 10% ਲਈ ਵੱਧ ਜਾਂਦਾ ਹੈ, ਇਹ 110 ਹੋ ਜਾਂਦਾ ਹੈ ਔਰ ਸਮਝੋ ਇਹ ਵੀ 10% ਵੱਧ ਜਾਂਦਾ ਹੈ, ਇਹ 220 ਰੁਪਏ ਹੋ ਜਾਂਦਾ ਹੈ ਤੇ ਜਿਹੜੀ ਤੁਹਾਡੀ NAV ਹੈ ਉਹ 10% ਵੱਧ ਕੇ ਐਕਸਪੈਂਸਸ ਮਾਈਨਸ ਕਰਨ ਦੇ ਬਾਅਦ ਉਹ 11 ਰੁਪਏ ਜਾਂ 10 ਰੁਪਏ 90 ਪੈਸੇ ਅਪਰੋਕਸੀਮੇਟ, ਮੈਂ ਤੁਹਾਨੂੰ ਸਿਰਫ ਸਮਝਾ ਰਿਹਾ ਕਿ ਇਹਦੇ ਨੇੜੇ ਤੇੜੇ ਬਣ ਜਾਏਗੀ। ਇਹ ਮਾਰਕੀਟ ਦੇ ਉਤਾਰ ਚੜਾਵ ਨਾਲ ਹੁੰਦਾ। ਜੇ ਕੱਲ ਇਹਨਾਂ ਦਾ ਸ਼ੇਅਰ ਦਾ ਰੇਟ ਗਿਰ ਜਾਵੇ ਤਾਂ ਤੁਹਾਡੀ NAV ਵੀ ਥੱਲੇ ਆ ਸਕਦੀ ਹੈ। ਤੁਹਾਨੂੰ ਮਤਲਬ ਹਰ ਚੀਜ਼ ਨੂੰ ਲੌਂਗ ਟਰਮ ਪਰਸਪੈਕਟਿਵ ਨਾਲ ਸੋਚਣਾ ਪਏਗਾ, ਛੋਟੇ ਪਰਸਪੈਕਟਿਵ ਦੇ ਨਾਲ ਨਹੀਂ। ਫਿਰ ਗੱਲ ਆਉਂਦੀ ਹੈ ਜੀ ਮਿਨੀਮਮ ਸਬਸਕ੍ਰਿਪਸ਼ਨ ਅਮਾਉਂਟ। ਇਹਦਾ ਮਤਲਬ ਤੁਸੀਂ ਮਿਨੀਮਮ ਪੈਸਾ ਕਿੰਨਾ ਪਾ ਸਕਦੇ ਹੋ। ਇਹ ਵੱਖਰਾ ਵੱਖਰਾ ਹੁੰਦਾ ਜੀ। ਕੋਈ ਕੰਪਨੀ 500 ਵੀ ਲੈ ਲੈਂਦੀ ਹੈ, ਕੋਈ 1000 ਵੀ ਲੈ ਲੈਂਦੀ, ਕੋਈ 5000 ਵੀ ਲੈ ਲੈਂਦੀ ਹੈ। ਹੁਣ ਕਈ ਸਰਕਾਰ ਜਾਂ ਸੈਬੀ ਅਲਾਉ ਕਰੀ ਕਿ ਤੁਸੀਂ 100 ਰੁਪਏ ਵੀ ਲੈ ਲਓ, ਪਰ ਅਮੂਮਨ 1000 ਜਾਂ 5000 ਰੁਪਏ ਉਹਨਾਂ ਦਾ ਮਿਨੀਮਮ ਸਬਸਕ੍ਰਿਪਸ਼ਨ ਅਮਾਉਂਟ ਰਹਿੰਦਾ ਹੈ। Entry load and exit load, ਇਹ ਤੁਹਾਡਾ ਸਮਝਣਾ ਜ਼ਰੂਰੀ ਹੈ। ਐਂਟਰੀ ਲੋਡ ਯਾਨੀ ਕਿ ਜਦ ਤੁਸੀਂ ਪੈਸਾ ਪਾਉਂਦੇ ਹੋ ਕਿ ਸਾਰਾ ਪੈਸਾ ਇਨਵੈਸਟ ਹੋ ਜਾਂਦਾ ਹੈ ਕਿ ਕੋਈ ਇਨੀਸ਼ੀਅਲ ਖਰਚਾ ਤੁਹਾਡਾ ਕੱਟਦਾ ਹੈ। ਅੱਜ ਤੋਂ ਕੋਈ 12-13 ਸਾਲ ਪਹਿਲਾਂ, 15 ਸਾਲ ਪਹਿਲਾਂ ਐਂਟਰੀ ਲੋਡ ਲੱਗਦਾ ਸੀ। ਜਦ ਤੁਸੀਂ ਪੈਸਾ ਇਨਵੈਸਟ ਕਰਦੇ ਸੀ, ਸਮਝੋ ਫੋਰ ਐਗਜ਼ਾਮਪਲ 2% ਜਾਂ 2.25% ਐਗਜ਼ਿਟ ਲੋਡ ਲੱਗਿਆ, ਐਂਟਰੀ ਲੋਡ ਲੱਗਿਆ ਸੌਰੀ, ਤੇ ਤੁਹਾਡੇ ਜੇ 2% ਲੱਗਿਆ ਤਾਂ 98,000 ਹੀ ਇਨਵੈਸਟ ਹੁੰਦੇ ਸੀ। ਪਰ ਸੈਬੀ ਨੇ ਇਹ ਪ੍ਰਥਾ ਖਤਮ ਕਰਤੀ। ਹੁਣ ਤੁਸੀਂ ਜਿੰਨਾ ਪੈਸਾ ਪਾ ਰਹੇ ਹੋ ਓਨਾ ਹੀ ਲੱਗਦਾ ਹੈ। ਸ਼ਾਇਦ ਇੱਕ ਛੋਟਾ ਜਿਹਾ ਤੁਹਾਨੂੰ ਲੱਖ ਪਿੱਛੇ 5 ਰੁਪਏ ਲੱਗਦਾ ਹੈ, ਉਹ ਹੁੰਦਾ ਜੀ ਸਟੈਂਪ ਡਿਊਟੀ। ਜੇ ਤੁਸੀਂ ਉਹ ਬਹੁਤ ਛੋਟੀ ਜਿਹੀ ਅਮਾਉਂਟ ਹੁੰਦੀ ਹੈ ਜਦ ਵੀ ਤੁਸੀਂ ਬਾਇੰਗ ਕਰਦੇ ਹੋ। ਅਦਰਵਾਈਜ਼ ਤੁਸੀਂ ਜਿੰਨਾ ਪੈਸਾ ਪਾ ਰਹੇ ਹੋ ਓਨਾ ਹੀ ਇਨਵੈਸਟ ਹੁੰਦਾ ਹੈ, minus the stamp duty. Exit load, exit load ਇੱਕ ਪੀਰੀਅਡ ਹੁੰਦਾ ਹੈ। ਫੋਰ ਐਗਜ਼ਾਮਪਲ ਮੈਂ ਜਰਾ ਤੁਹਾਨੂੰ ਪਹਿਲਾਂ ਕਹਿ ਰਿਹਾ ਸੀ, ਜੇ ਤੁਸੀਂ 1 ਸਾਲ ਤੋਂ ਪਹਿਲਾਂ ਪੈਸਾ ਕੱਢਦੇ ਹੋ ਤਾਂ ਸਮਝੋ 1% ਦਾ ਐਗਜ਼ਿਟ ਲੋਡ ਲੈ ਰਿਹਾ, ਯਾਨੀ ਕਿ ਜੇ ਤੁਸੀਂ 1 ਸਾਲ ਤੋਂ ਪਹਿਲਾਂ ਪੈਸਾ ਕੱਢੋਗੇ, ਜੋ ਉਸ ਦਿਨ ਦੀ ਵੈਲਿਊ ਹੋਏਗੀ, ਸਮਝੋ 1,08,000 ਹੈ ਤੇ 1,08,000 ਦੇ ਉੱਤੇ 1%, ਜਾਂ ਉਹ 97,000 ਹੈ, ਉਹਦੇ ਉੱਤੇ 1% ਐਗਜ਼ਿਟ ਲੋਡ ਲੱਗੇਗਾ। ਇਹ ਡੈਟਰੈਂਟ ਹੁੰਦਾ ਕਿ ਤੁਸੀਂ ਪੈਸਾ ਨਾ ਕੱਢੋ, ਕਿਉਂਕਿ ਆਫਟਰ ਆਲ ਫੰਡ ਮੈਨੇਜਰ ਨੇ ਵੀ ਜਿਹੜਾ ਪੈਸਾ ਤੁਹਾਡੇ ਤੋਂ ਲਿੱਤਾ ਹੁੰਦਾ ਉਹ ਲੌਂਗ ਟਰਮ ਦੇ ਹਿਸਾਬ ਨਾਲ ਪਾਇਆ ਹੁੰਦਾ ਹੈ। ਸੋ ਜਦ ਇਹ ਚੀਜ਼ ਡਿਸਟਰਬ ਹੁੰਦੀ ਹੈ ਤੇ ਇੱਕ ਕਿਸਮ ਦੀ ਇਹ ਹਲਕੀ ਜੀ ਛੋਟੀ ਜੀ ਡੈਟਰੈਂਟ ਪਾਇਆ ਗਿਆ ਕਿ ਤੁਸੀਂ ਇਹ ਚੀਜ਼ ਨਾ ਕਰੋ। Allotment of units, allotment of units ਬਹੁਤ ਸੌਖਾ ਹੈ ਜੀ। ਜਦੋਂ ਵੀ ਤੁਸੀਂ ਪੈਸਾ ਪਾਉਂਦੇ ਹੋ, ਜਦੋਂ ਹੀ NFO ਖਤਮ ਹੁੰਦਾ ਹੈ, ਤੁਹਾਡੇ ਕੋਲ ਨੰਬਰ ਆਫ ਯੂਨਿਟਸ ਅਲਾਟ ਹੋ ਜਾਂਦੇ। ਜਿਵੇਂ ਮੈਂ ਤੁਹਾਨੂੰ ਕਿਹਾ, ਤੁਸੀਂ 10,000 ਪਾਉਂਦੇ ਹੋ, 10 ਰੁਪਏ ਦੀ ਫੇਸ ਵੈਲਿਊ ਹੈ, ਤਾਂ ਤੁਹਾਡੇ ਕੋਲ 1000 ਯੂਨਿਟ ਆ ਜਾਣਗੇ। ਲੌਕ ਇਨ ਪੀਰੀਅਡ, ਕਈ ਫੰਡ ਦੇ ਅੰਦਰ, ਕਈ ਸਕੀਮਾਂ ਦੇ ਅੰਦਰ ਲੌਕ ਇਨ ਹੁੰਦਾ ਹੈ।
ਯਾਨੀ ਕਿ ਤੁਸੀਂ ਪਾਰਟਿਕੂਲਰ ਪੀਰੀਅਡ ਤੋਂ ਪਹਿਲਾਂ ਬਾਹਰ ਹੀ ਨਹੀਂ ਆ ਸਕਦੇ। ਉਹ ਹੈਗਾ ਜੀ ਜਿਵੇਂ ELSS, ਜਿਹਦੇ ਅੰਦਰ 80C ਦਾ ਸਾਨੂੰ ਟੈਕਸ ਰਿਬੇਟ ਵੀ ਮਿਲਦਾ ਹੈ। ਇਹਦੇ ਅੰਦਰ 3 ਸਾਲ ਦਾ ਲੌਕ ਇਨ ਹੁੰਦਾ ਹੈ। ਜੋ ਹੋਰ ਵੀ ਫੰਡ ਨੇ, ਪੈਨਸ਼ਨ ਫੰਡ, ਚਿਲਡਰਨ ਫੰਡ, ਜਿਨ੍ਹਾਂ ਦੇ ਅੰਦਰ ਇੱਕ ਪਾਰਟਿਕੂਲਰ ਲੌਕ ਇਨ ਹੁੰਦਾ, ਉਸ ਤੋਂ ਪਹਿਲਾਂ ਪੈਸਾ ਨਹੀਂ ਕੱਢਿਆ ਜਾ ਸਕਦਾ। ਸੋ 3 ਸਾਲ ਤੋਂ ਪਹਿਲਾਂ ਪੈਸਾ ਕੱਢਿਆ ਹੀ ਨਹੀਂ ਜਾ ਸਕਦਾ। ਹਾਂਜੀ, ਸਿਰਫ ਇੱਕ ਐਕਸੈਪਸ਼ਨ ਹੁੰਦੀ ਹੈ, ਰੱਬ ਨਾ ਕਰੇ ਕੋਈ ਡੈਥ ਹੋਏ, ਜਿਹਨੂੰ ਅਸੀਂ ਟਰਾਂਸਮਿਸ਼ਨ ਕਹਿੰਦੇ ਆ, ਉਹ ਇੱਕ ਵੱਖਰੀ ਚੀਜ਼ ਹੈ। ਉਹਦੇ ਇਲਾਵਾ ਇਹ 3 ਸਾਲ ਤੋਂ ਪਹਿਲਾਂ ਪੈਸਾ ਕੱਢਿਆ ਹੀ ਨਹੀਂ ਜਾ ਸਕਦਾ। ਜਿਹੜੀ ਲਿਸਟਿੰਗ ਹੈ Close Ended ਫੰਡ ਦੀ, ਉਹ ਸਟਾਕ ਐਕਸਚੇਂਜ ਦੇ ਅੰਦਰ ਲਿਸਟ ਹੋ ਜਾਂਦੇ ਨੇ। ਸਿਰਫ ਗੱਲ ਡਿਮਾਂਡ ਸਪਲਾਈ ਦੀ ਆਉਂਦੀ ਹੈ। ਜਿਵੇਂ ਮੈਂ ਤੁਹਾਨੂੰ ਕਿਹਾ, ਉਹਦੇ ਅੰਦਰ ਥੋੜਾ ਡਿਮਾਂਡ ਸਪਲਾਈ ਘੱਟ ਹੁੰਦੀ ਹੈ, ਸੋ ਪਰ ਉਹ ਲਿਸਟਿੰਗ ਹੋ ਜਾਂਦੀ ਹੈ। ਸੋ ਪ੍ਰੋਸੈਸ ਕੀ ਹੈ ਜੀ? ਜਦੋਂ ਵੀ ਕੋਈ NFO ਆਏਗਾ, ਇੱਕ AMC ਜਾਂ ਫੰਡ ਹਾਊਸ ਉਹਨੂੰ ਅਨਾਉਂਸ ਕਰੇਗੀ। ਜਦੋਂ ਵੀ ਸੈਬੀ ਦੀ ਅਪਰੂਵਲ ਮਿਲ ਜਾਏਗੀ, ਉਹਦੇ ਬਾਅਦ ਫਿਰ ਉਹ SID ਔਰ KIM ਹੁੰਦਾ ਹੈ, ਉਹਦੇ ਡਿਟੇਲਸ ਤੁਹਾਡੇ ਨਾਲ ਸ਼ੇਅਰ ਕਰਦੀ ਹੈ। ਅਮੂਮਨ NFO ਦਾ ਪੀਰੀਅਡ ਜਿਹੜਾ ਅਪਲਾਈ ਕਰਨ ਦਾ ਹੁੰਦਾ, ਤਕਰੀਬਨ ਉਹ 15 ਦਿਨ ਦਾ ਹੁੰਦਾ ਹੈ। ਉਹਦੇ 5 ਤੋਂ 7 ਦਿਨ ਬਾਅਦ ਇਹ Open ਸਬਸਕ੍ਰਿਪਸ਼ਨ ਲਈ ਖੁੱਲ ਜਾਂਦਾ ਹੈ। ਇਨਵੈਸਟਰ ਦੇ ਯੂਨਿਟਸ ਅਲਾਟ ਹੋ ਜਾਂਦੇ ਨੇ। ਇਹ ਤੁਸੀਂ ਫਿਜ਼ੀਕਲ ਵੀ ਅਲਾਟ ਕਰ ਸਕਦੇ ਹੋ ਔਰ ਆਪਣੇ ਡੀਮੈਟ ਦੇ ਅੰਦਰ ਵੀ ਆਪਣੇ ਯੂਨਿਟਸ ਅਲਾਟ ਕਰ ਸਕਦੇ ਹੋ। ਇਹ ਤੁਹਾਡੀ ਮਰਜ਼ੀ, ਕੋਈ ਕੰਪਲਸ਼ਨ ਨਹੀਂ ਹੈ, ਦੋਨੋਂ ਤਰੀਕੇ ਨਾਲ ਕਰ ਸਕਦੇ ਹੋ। ਔਰ ਉਹਦੇ ਬਾਅਦ NAV declare ਹੋ ਜਾਂਦੀ ਹੈ ਔਰ ਫਿਰ ਮਾਰਕੀਟ ਦੇ ਹਿਸਾਬ ਨਾਲ ਉੱਤੇ ਥੱਲੇ ਚੱਲਦੀ ਹੈ। ਇੱਕ ਮੈਂ ਤੁਹਾਨੂੰ ਕੁਇਕ ਕੰਪੈਰੀਜ਼ਨ ਦੇਣਾ ਚਾਹੁੰਦਾ ਤਾਂ ਕਿ ਤੁਸੀਂ ਇਹ ਚੀਜ਼ ਸਮਝ ਜਾਓ, IPO ਤੇ NFO ਦੇ ਵਿੱਚ ਕੀ ਫਰਕ ਹੈ। ਪਹਿਲੀ ਗੱਲ, ਇਹ ਜਿਹੜੀ ਚੀਜ਼ ਹੈ ਕੰਪਨੀ ਨਾਲ ਹੁੰਦੀ ਹੈ, ਜਿਹੜਾ ਤੁਹਾਡੀ ਸ਼ੇਅਰ ਹੈ ਉਹਦੇ ਨਾਲ ਹੁੰਦੀ ਹੈ। ਇੱਥੇ MUTUAL FUND ਦੇ ਅੰਦਰ ਹੁੰਦੀ ਹੈ। ਪਹਿਲਾ ਡਿਫਰੈਂਸ ਤਾਂ ਇਹ ਹੋ ਗਿਆ। ਦੂਜਾ ਡਿਫਰੈਂਸ, ਇਹਦੇ ਅੰਦਰ ਤੁਹਾਨੂੰ ਸ਼ੇਅਰਸ ਮਿਲਦੇ ਨੇ, ਇੱਕ ਸ਼ੇਅਰ, ਦੋ ਸ਼ੇਅਰ, ਤਿੰਨ ਸ਼ੇਅਰਸ। ਇੱਥੇ ਤੁਹਾਨੂੰ ਯੂਨਿਟਸ ਮਿਲਦੇ ਨੇ। ਇੱਥੇ ਸ਼ੇਅਰ ਦਾ ਰੇਟ ਹੁੰਦਾ ਹੈ, ਇੱਥੇ NAV ਹੁੰਦੀ ਹੈ, ਯਾਨੀ ਕਿ ਨੈਟ ਐਸੈਟ ਵੈਲਿਊ। ਪ੍ਰਾਈਸ ਕਿੱਦਾਂ ਡਿਸਾਈਡ ਹੁੰਦਾ? ਮੈਂ ਤੁਹਾਨੂੰ ਦੱਸਿਆ ਸੀ ਬੁੱਕ ਬਿਲਡਿੰਗ ਪ੍ਰੋਸੈਸ ਦੇ ਨਾਲ ਹੁੰਦਾ ਹੈ। ਬੁੱਕ ਬਿਲਡਿੰਗ ਪ੍ਰੋਸੈਸ, ਇੱਥੇ ਜਿਹੜਾ ਪ੍ਰਾਈਸ ਹੈ ਜਨਰਲੀ ਸਟਾਰਟ ਹੁੰਦਾ ਹੈ 10 ਰੁਪਏ ਤੇ। ਇੱਥੇ ਮੈਂ ਤੁਹਾਨੂੰ ਦੱਸਿਆ ਸੀ ਪੁਰਾਣੇ ਐਪੀਸੋਡ 'ਚ ਕਿ ਬੁੱਕ ਬਿਲਡਿੰਗ ਪ੍ਰੋਸੈਸ ਹੁੰਦਾ 90 ਰੁਪਏ, 100 ਰੁਪਏ, ਜੋ ਵੀ ਪ੍ਰੀਮੀਅਮ ਹੈ ਉਸ ਹਿਸਾਬ ਨਾਲ ਹੁੰਦਾ ਹੈ। ਇਹ ਸਟਾਕ ਐਕਸਚੇਂਜ ਦੇ ਉੱਤੇ ਲਿਸਟਡ ਹੁੰਦਾ ਹੈ ਹਰ ਸ਼ੇਅਰ। ਜਿਹੜਾ Open Ended ਉਹ ਲਿਸਟਡ ਨਹੀਂ ਹੁੰਦਾ, ਲੇਕਿਨ Close Ended ਜਿਹੜਾ ਹੈ ਉਹ ਲਿਸਟਡ ਹੁੰਦਾ ਹੈ। ਹੁਣ ਗੱਲ ਆਂਦੀ ਪਰਫਾਰਮੈਂਸ ਦੀ। ਇਹ ਜਿਹੜਾ ਤੁਹਾਡਾ ਸ਼ੇਅਰ ਦਾ ਰੇਟ ਹੈ, ਇਹ ਕੰਪਨੀ ਦੀ ਪਰਫਾਰਮੈਂਸ ਦੇ ਹਿਸਾਬ ਨਾਲ ਉੱਤੇ ਥੱਲੇ ਹੋਏਗਾ।
ਜਦਕਿ ਜਿਹੜਾ ਮਿਊਚੁਅਲ ਫੰਡ ਦਾ NAV ਉੱਤੇ ਥੱਲੇ ਹੋਏਗਾ ਪੂਰੇ ਪੋਰਟਫੋਲੀਓ ਦਾ, ਯਾਨੀ ਕਿ ਪੋਰਟਫੋਲੀਓ ਦੇ ਹਿਸਾਬ ਨਾਲ ਜਿਹੜਾ ਡਾਈਵਰਸਿਫਾਈਡ ਉਹਨੇ ਪੋਰਟਫੋਲੀਓ ਰੱਖਿਆ ਕੰਪਨੀਆਂ ਦਾ, ਉਸ ਹਿਸਾਬ ਨਾਲ ਇਹ ਉੱਤੇ ਥੱਲੇ ਹੁੰਦਾ। ਕਿਉਂਕਿ ਇੱਕ ਮਿਊਚੁਅਲ ਫੰਡ ਐਗਜ਼ਾਮਪਲ ਲਈ ਉਹਨੇ 20 ਕੰਪਨੀਆਂ ਲਿੱਤੀ ਹੋਈ ਹੈ, ਉਹ 20 ਕੰਪਨੀ ਦੀ ਜਿਹੜੀ ਪਰਫਾਰਮੈਂਸ ਹੈ ਉਹਦੇ ਅੰਦਰ ਡਿਪੈਂਡਿੰਗ ਔਨ ਉਹਨਾਂ ਦੀ ਕਿੰਨਾ weight ਹੈ, ਉਹ NAV ਦੇ ਅੰਦਰ ਦਿਖਾਏਗਾ ਕਿ ਪੂਰੀ ਡਾਈਵਰਸਿਫਾਈਡ ਪੋਰਟਫੋਲੀਓ ਦੇ ਅੰਦਰ ਹੁੰਦਾ ਹੈ। ਜਦਕਿ ਇੱਥੇ direct performance of the company, Ki company ਨੇ ਪ੍ਰੋਫਿਟੇਬਿਲਟੀ ਕਿੱਦਾਂ ਕੀਤੀ, ਐਕਸਪੈਂਸ਼ਨ ਕਿੱਦਾਂ ਕੀਤਾ ਔਰ ਕੀ ਉਹਦਾ ਹਿਸਾਬ ਕਿਤਾਬ ਰਿਹਾ। ਸੋ ਇਹ ਤੁਹਾਡਾ ਜਾਣਨਾ ਬਹੁਤ ਡਿਫਰੈਂਸ ਹੈ ਕਿ IPO ਔਰ NFO ਚ ਕੀ ਫਰਕ ਹੁੰਦਾ ਹੈ। ਤੁਹਾਨੂੰ ਪਤਾ ਹੈ, ਇੱਕ ਖਾਸ ਸਾਡੀ ਚੀਜ਼ ਹੁੰਦੀ ਹੈ ਸ਼ੋਅ ਦੇ ਐਂਡ ਦੇ ਵਿੱਚ, ਇੰਟਰਸਟਿੰਗ ਫੈਕਟ। ਸੋ ਗੱਲ ਆਂਦੀ ਹੈ ਕਿ ਸਭ ਤੋਂ ਪਹਿਲਾ NFO, ਤਦ NFO ਨਹੀਂ ਸੀ ਕਹਿੰਦੇ, IPO ਕਹਿੰਦੇ ਸੀ, ਪਰ ਕਦੋਂ ਆਇਆ ਸੀ? ਤਾਂ ਜਨਾਬ 1963 ਦੇ ਵਿੱਚ UTI ਯਾਨੀ ਕਿ ਯੂਨਿਟ ਟਰਸਟ ਆਫ ਇੰਡੀਆ, ਦੇਸ਼ ਦੀ ਜਿਹੜੀ ਉਸ ਟਾਈਮ ਦੀ ਸਰਕਾਰ ਸੀ, ਉਹਨਾਂ ਨੇ ਉਹ ਸਟੈਬਲਿਸ਼ ਕੀਤਾ ਸੀਗਾ। ਔਰ 1964 ਦੇ ਵਿੱਚ ਸਭ ਤੋਂ ਪਹਿਲਾ ਦੇਸ਼ ਦਾ ਮਿਊਚੁਅਲ ਫੰਡ ਆਇਆ ਸੀ, ਉਹਨੂੰ ਕਹਿੰਦੇ ਸੀ US 64 scheme. ਇਹ ਸਭ ਤੋਂ ਪਹਿਲਾ ਦੇਸ਼ ਦੀ ਮਿਊਚੁਅਲ ਫੰਡ ਜਿਹੜਾ ਆਫਰ ਆਇਆ ਸੀ ਉਹ ਸੀਗਾ। ਇਹਦਾ ਪਰਪਸ ਇਹ ਸੀਗਾ ਕਿ ਲੋਕਾਂ ਨੂੰ ਉਸ ਟਾਈਮ ਵੀ ਕਿੱਦਾਂ ਸਟਾਕ ਮਾਰਕੀਟ ਨਾਲ ਜੋੜਿਆ ਜਾਏ ਮਿਊਚੁਅਲ ਫੰਡ ਦੇ ਤਰੀਕੇ ਦੇ ਨਾਲ, ਤੇ ਸਰਕਾਰ ਨੇ ਇਹ ਚੀਜ਼ ਐਸਟੈਬਲਿਸ਼ ਕੀਤੀ ਸੀ। ਸੋ 62 ਸਾਲ ਤੋਂ ਵੱਧ ਹੋ ਗਏ ਨੇ ਦੇਸ਼ ਦੇ ਵਿੱਚ ਮਿਊਚੁਅਲ ਫੰਡ ਇੰਡਸਟਰੀ ਨੂੰ। UTI ਇਹਦਾ ਸਭ ਤੋਂ ਪਹਿਲਾਂ ਸਟਾਰਟ ਕਰਨ ਵਾਲਾ, ਇਨਸੈਪਸ਼ਨ ਵਾਲੀ ਕੰਪਨੀ ਹੈਗੀ ਹੈ। ਅਸੀਂ ਤੁਹਾਡੇ ਬਹੁਤ ਥੈਂਕਫੁਲ ਹਾਂ, ਤੁਸੀਂ ਸਾਨੂੰ ਕੁਐਸਚਨਸ ਭੇਜ ਰਹੇ ਹੋ, ਡਾਊਟਸ ਭੇਜ ਰਹੇ ਹੋ, ਸੁਝਾਅ ਦੇ ਰਹੇ ਹੋ, ਸੁਜੈਸ਼ਨ ਦੇ ਰਹੇ ਹੋ, ਰੈਕਮੈਂਡੇਸ਼ਨ ਦੇ ਰਹੇ ਹੋ। ਤੁਸੀਂ ਇਸ ਈਮੇਲ ਆਈਡੀ ਤੇ ਇਹਨਾਂ ਨੂੰ ਭੇਜਦੇ ਰਹੋ ਔਰ ਆਪਣੇ ਸਵਾਲ ਜਵਾਬ ਭੇਜਦੇ ਰਹੋ, ਅਸੀਂ ਪੂਰਾ ਪੂਰਾ ਆਨਸਰ ਕਰਾਂਗੇ, ਐਗਜ਼ਾਮਪਲ ਦਵਾਂਗੇ ਤਾਂ ਕਿ ਤੁਹਾਨੂੰ ਚੀਜ਼ ਸਮਝ ਆਏ ਔਰ ਅਸੀਂ ਨੈਕਸਟ ਐਪੀਸੋਡ ਦੇ ਵਿੱਚ ਹੋਰ ਇੰਟਰਸਟਿੰਗ ਟੌਪਿਕਸ ਲੈ ਕੇ ਆਵਾਂਗੇ। ਬਾਕੀ ਦੇਸ਼ ਦੁਨੀਆ ਦੀ ਖਬਰਾਂ ਲਈ ਬਨੇ ਰਹੋ PTC news ਨਾਲ।
ਮਿਊਚੁਅਲ ਫੰਡ ਨਿਵੇਸ਼ ਮਾਰਕੀਟ ਜੋਖਮਾਂ ਦੇ ਅਧੀਨ ਹੈ। ਸਕੀਮਾਂ ਸੰਬੰਧਿਤ ਦਸਤਾਵੇਜ਼ਾਂ ਨੂੰ ਧਿਆਨ ਨਾਲ ਪੜ੍ਹੋ।